Amritpal Singh ਉਹਨਾਂ ਨੇ ਵੀ ਤਾਂ ਪਾਰਟੀ ਬਣਾਈ ਹੈ ਅਕਾਲੀ ਦਲ ਵਾਰਿਸ ਪੰਜਾਬ ਦੇ।
ਬਣਾ ਲੈਣ, ਕੋਈ ਮਾੜਾ ਨਹੀਂ, ਵਾਰਸ ਬਣ ਜਾਣ, ਕਿਸੇ ਨੂੰ ਕੀ ਇਤਰਾਜ਼ ਹੈ? ਹਰ ਬੰਦਾ ਜਿਹੜਾ ਪੰਜਾਬ 'ਚ ਜੰਮੇ ਉਹ ਪੰਜਾਬ ਦਾ ਵਾਰਸ ਹੈ।
ਨਵੇਂ ਅਕਾਲੀ ਦਲ ਦਾ ਹੋਂਦ ਚ ਆਉਣਾ ਵੀ ਕਿਤੇ ਨਾ ਕਿਤੇ ਚਾਲ ਲੱਗ ਰਹੀ ਹੈ।
ਦੇਖੋ, ਚਾਲਾਂ ਬਾਕਾਇਦਾ ਹੁੰਦੀਆਂ, ਹੁਣ ਤੱਕ ਇਹੀ ਕੁਝ ਹੋਇਆ ਅੱਜ ਤੱਕ।
ਦੋ ਹਜ਼ਾਰ ਸਤਾਈ ਦੇ ਵਿੱਚ ਨਵੇਂ ਅਕਾਲੀ ਦਲ ਦਾ ਕੀ ਭਵਿੱਖ ਦੇਖਦੇ ਹੋ?
ਵੀ ਜੇ ਤਾਂ ਇਹ ਪੰਜਾਬ ਦੇ ਹਿੱਤਾਂ ਨੂੰ ਇਕੱਲਾ ਸਿੱਖ ਮਤ ਲੈ ਕੇ ਚੱਲਣਗੇ, ਸਿੱਖ ਮਤ ਲੈ ਕੇ ਚੱਲਣਗੇ, ਫਿਰ ਤਾਂ ਕਾਹਦਾ ਭਵਿੱਖ ਹੈ? ਦਿੱਲੀ ਤੋਂ ਕਦੇ ਪੰਜਾਬ ਦਾ ਭਲਾ ਨਹੀਂ ਹੋਇਆ, ਭਾਵੇਂ ਮੁਗਲਾਂ ਦੀ ਦਿੱਲੀ ਹੋਵੇ, ਭਾਵੇਂ ਨਹਿਰੂ ਦੀ ਹੋਵੇ।
ਹੂੰ
ਪੰਜਾਬ ਦੇ ਲੋਕ ਪੰਜਾਬੀ ਨਾ ਬਣ ਸਕੇ, ਜਾਂ ਤਾਂ ਹਿੰਦੂ ਬਣ ਗਏ, ਜਾਂ ਸਿੱਖ ਬਣ ਗਏ, ਜਾਂ ਮੁਸਲਮਾਨ ਬਣ ਗਏ, ਜਦੋਂ ਕਿ ਇਹਨਾਂ ਨੂੰ ਪੰਜਾਬੀ ਬਣਨਾ ਚਾਹੀਦਾ ਸੀ।
ਹੂੰ ਪੰਜਾਬੀ ਬਣਨਾ ਚਾਹੀਦਾ ਸੀ।
ਜੇ ਪੰਜਾਬੀ ਬਣ ਜਾਂਦੇ ਤਾਂ ਸੋਲਾਂ ਕਰੋੜ ਲੋਕਾਂ ਦੀ ਕੌਮ ਹੋਣੀ ਸੀ। ਕੀ ਅਕਾਲ ਤਖਤ ਤੋਂ ਅਸੀਂ ਕਾਂਗਰਸ ਨੂੰ ਹੁਕਮ ਜਾਰੀ ਕਰ ਦਿਆਂਗੇ?
ਸਿੱਖ ਰਾਜਨੀਤੀ ਤਾਂ ਉੱਥੇ ਤੋਂ ਹੀ ਚੱਲੇਗੀ ਨਾ।
ਚੱਲੂਗੀ, ਜ਼ਰੂਰ ਚੱਲੂ, ਚੱਲਣੀ ਚਾਹੀਦੀ ਹੈ। ਕੀ ਉਹ ਬੀਜੇਪੀ ਨੂੰ ਕਰ ਦੇਣਗੇ? ਉਹ ਬੀਜੇਪੀ ਤੇ ਕਾਂਗਰਸ ਵਾਲੇ ਸਿੱਖ ਰੂਪ ਚ ਆ ਕੇ ਉੱਥੇ ਕਬਜ਼ਾ ਤਾਂ ਕਰ ਸਕਦੇ ਕਿਸੇ ਕਿਸੇ ਢੰਗ ਨਾਲ। ਹਰ ਥਾਂ ਦਿੱਲੀ ਦੇ ਵਿੱਚ ਇਹ ਏਜੰਸੀਆਂ ਰਾਹੀਂ ਕਰਵਾਇਆ ਜਾਂਦਾ, ਹਰ ਸੰਸਥਾ 'ਚ ਕਰਵਾਇਆ ਜਾਂਦਾ। ਉਹਨੂੰ ਪਤਾ ਹੁੰਦਾ ਯਾਰ ਵੀ ਇਹ ਇਹ ਜ਼ਿਆਦਾ ਆਜ਼ਾਦੀ ਦੀ ਮੰਗ ਕਰਦੇ ਆ, ਇਹਨੂੰ ਥੱਲੇ ਲਿਆਓ।
ਰਾਜਨੀਤਿਕ ਲੋਕਾਂ ਨੇ ਕਹਿਣਾ ਬਾਪੂ ਦੀ ਉਮਰ ਹੋ ਗਈ, ਬਾਪੂ ਹਿੱਲ ਗਿਆ, ਗੱਲਾਂ ਹੀ ਕਰੀ ਜਾਂਦਾ।
ਨਹੀਂ ਨਹੀਂ, ਗਿੱਲ ਬਾਪੂ ਹੱਲ ਗਿਆ, ਰਾਜਨੀਤੀ ਬੰਦਾ ਮੇਰੇ ਨਾਲ ਲਿਆਓ, ਪਤਾ ਲੱਗ ਜੂ ਮੈਂ ਕੋ ਕਿੰਨਾ ਕੁ ਪੜ੍ਹਿਆ।
ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਚੱਲਿਆ ਆਉਂਦਾ ਰੇੜਕਾ ਆਖਰਕਾਰ ਖਤਮ ਹੋਇਆ, ਪਰ ਇਸ ਰੇੜਕੇ ਨੂੰ ਖਤਮ ਕਰਨ ਦੇ ਲਈ ਸ਼੍ਰੋਮਣੀ ਅਕਾਲੀ ਦਲ ਦੋ ਫਾੜ ਹੋ ਗਿਆ। ਮਨਪ੍ਰੀਤ ਸਿੰਘ ਇਆਲੀ, ਬੀਬੀ ਜਗੀਰ ਕੌਰ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜਿਹੇ ਵੱਡੇ ਨਾਮ ਅੱਜ ਬਾਗੀ ਧੜੇ ਦੇ ਵਿੱਚ ਹੋ ਚੁੱਕੇ ਨੇ ਔਰ ਉਸ ਬਾਗੀ ਧੜੇ ਦੇ ਵੱਲੋਂ ਅਕਾਲ ਤਖਤ ਸਾਹਿਬ ਦੇ ਸਾਬਕਾ ਕਾਰਜਕਾਰੀ ਜਥੇਦਾਰ giani harpreet singh ਜੀ ਨੂੰ ਆਪਣਾ ਪ੍ਰਧਾਨ ਬਣਾ ਲਿਆ ਗਿਆ ਤੇ ਨਵੇਂ ਅਕਾਲੀ ਦਲ ਦੀ ਸ਼ੁਰੂਆਤ ਦੇ ਨਾਲ ਹੀ ਸਿਆਸੀ ਹਲਚਲ ਪੰਜਾਬ ਦੇ ਵਿੱਚ ਤੇਜ਼ ਹੋ ਚੁੱਕੀ ਹੈ। ਇਸ ਨਵੇਂ ਅਕਾਲੀ ਦਲ ਦਾ ਪੰਜਾਬ ਦੇ ਵਿੱਚ ਭਵਿੱਖ ਕੀ ਰਹਿਣ ਵਾਲਾ ਹੈ, ਇਸੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ bapu balkaur ਸਿੰਘ ਹੋਣੀ ਮੌਜੂਦ ਨੇ। ਗੱਲਬਾਤ ਪੰਜਾਬ ਦੀ ਸਿਆਸਤ ਨੂੰ ਲੈ ਕੇ, ਗੱਲਬਾਤ ਅਕਾਲੀ ਦਲ ਦੇ ਭਵਿੱਖ ਨੂੰ ਲੈ ਕੇ। ਬਾਪੂ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਜਿਉਂਦੇ ਰਹੋ, ਜਿਉਂਦੇ ਰਹੋ, ਚੜ੍ਹਦੀ ਕਲਾ, ਦਰਸ਼ਨ ਹੋ ਗਏ ਬੱਚਿਆਂ ਦੇ।
ਚੜ੍ਹਦੀ ਕਲਾ ਜੀ। ਅਹ ਬਾਪੂ ਜੀ, ਆਖਰਕਾਰ ਉਹ ਰੇੜਕਾ ਜਿਹੜਾ ਕਾਫੀ ਸਮੇਂ ਤੋਂ ਚੱਲਿਆ ਆ ਰਿਹਾ ਸੀ ਉਹ ਖਤਮ ਹੋਇਆ ਤੇ giani harpreet singh ਜੀ ਨੂੰ ਨਵਾਂ ਪ੍ਰਧਾਨ ਬਣਾਇਆ ਗਿਆ ਹੈ।
ਜੀ ਜੀ ਜੀ।
ਕੀ ਭਵਿੱਖ ਦੇਖਦੇ ਹੋ ਨਵੇਂ ਸ਼੍ਰੋਮਣੀ ਅਕਾਲੀ ਦਲ?
ਗੱਲ ਇਸ ਤਰ੍ਹਾਂ ਬੇਟੇ, ਪਾਰਟੀਆਂ ਦੇ ਵਿੱਚ ਦਫੇੜੇ ਵੀ ਆਉਂਦੇ ਆ, ਰੇੜਕੇ ਵੀ ਆਉਂਦੇ ਆ, ਪਰ ਜਿਹੜੇ ਤਾਂ ਸਿਆਣੇ ਹੁੰਦੇ ਆ ਉਹ ਬਹਿ ਕੇ ਨਿਬੇੜੇ ਕਰ ਦਿੰਦੇ ਆ ਤੇ ਨੇੜੇ ਵੀ ਹੋ ਜਾਂਦੇ ਆ।
ਜੇ ਕੋਈ ਸਹੀ ਅਰਥਾਂ 'ਚ ਚਿੰਤਕ ਨਾ ਹੋਵੇ, ਉਹ ਜਿਹੜਾ ਰੇੜਕਾ ਉਹ ਦੂਰੀ 'ਚ ਬਦਲ ਜਾਂਦਾ। ਪੰਜਾਬ ਦਾ ਇੱਕ ਦੁਖਾਂਤ ਹੈ ਕਿ akali dal ਪੰਜਾਬ ਦੀ ਲੋਕਲ ਪਾਰਟੀ ਹੈ, ਇਲਾਕਾਈ ਪਾਰਟੀ ਹੈ।
ਬਿਲਕੁਲ ਜੀ।
ਇਹਦੇ ਲਈ ਸਭ ਤੋਂ ਪਹਿਲਾਂ ਹਿੱਤ ਜਿਹੜੇ ਆ ਉਹ ਪੰਜਾਬ ਦੇ ਹੋਣਗੇ, ਇਹ 'ਚ ਕੋਈ ਦੋ ਰਾਵਾਂ ਨਹੀਂ। ਦੂਜੇ ਰਾਜ ਦੀ ਪਾਰਟੀ ਕੋਈ ਹਿੱਤਾਂ ਦੀ ਰਾਖੀ ਨਹੀਂ ਕਰ ਸਕਦੀ ਪੰਜਾਬ ਦੀ। ਔਰ ਪਿਛਲਾ ਇਤਿਹਾਸ ਵੀ ਹੈ, ਦਿੱਲੀ ਤੋਂ ਕਦੇ ਪੰਜਾਬ ਦਾ ਭਲਾ ਨਹੀਂ ਹੋਇਆ, ਭਾਵੇਂ ਮੁਗਲਾਂ ਦੀ ਦਿੱਲੀ ਹੋਵੇ, ਭਾਵੇਂ ਨਹਿਰੂ ਦੀ ਹੋਵੇ, ਭਾਵੇਂ ਗਾਂਧੀ ਦੀ ਹੋਵੇ, ਭਾਵੇਂ ਇੰਦਰਾ ਗਾਂਧੀ ਦੀ ਹੋਵੇ, ਕਿਸੇ ਦੀ ਵੀ ਹੋਵੇ, ਉਹਨਾਂ ਤੋਂ ਪੰਜਾਬ ਦਾ ਭਲਾ ਨਹੀਂ ਹੋਇਆ, ਤਬਾਹੀ ਜ਼ਰੂਰ ਉਠਾਈ ਹੈ।
ਬਿਲਕੁਲ।
ਹੁਣ ਗੱਲ ਇਸ ਤਰ੍ਹਾਂ ਵੀ ਪੰਜਾਬ ਦੇ ਇੱਕ ਮੰਦੇ ਭਾਗਾਂ ਨੂੰ ਟੁਕੜੇ ਹੋ ਗਏ, ਇੱਕ ਲਹਿੰਦਾ ਪੰਜਾਬ, ਇੱਕ ਚੜ੍ਹਦਾ ਪੰਜਾਬ।
ਬਿਲਕੁਲ।
ਕਿਉਂਕਿ ਪੰਜਾਬ ਦੇ ਲੋਕ ਪੰਜਾਬੀ ਨਾ ਬਣ ਸਕੇ, ਜਾਂ ਤਾਂ ਹਿੰਦੂ ਬਣ ਗਏ, ਜਾਂ ਸਿੱਖ ਬਣ ਗਏ, ਜਾਂ ਮੁਸਲਮਾਨ ਬਣ ਗਏ, ਜਦੋਂ ਕਿ ਇਹਨਾਂ ਨੂੰ ਪੰਜਾਬੀ ਬਣਨਾ ਚਾਹੀਦਾ ਸੀ।
ਹੂੰ ਪੰਜਾਬੀ ਬਣਨਾ ਚਾਹੀਦਾ ਸੀ।
ਜੇ ਪੰਜਾਬੀ ਬਣ ਜਾਂਦੇ ਤਾਂ ਸੋਲਾਂ ਕਰੋੜ ਲੋਕਾਂ ਦੀ ਕੌਮ ਹੋਣੀ ਸੀ, ਦੁਨੀਆ ਦੀ ਦਸਵੀਂ ਵੱਡੀ ਕੌਮ, ਬਹੁਤ ਵੱਡੀ ਗੱਲ ਹੈ।
ਬਿਲਕੁਲ। ਬਿਲਕੁਲ। ਬਿਲਕੁਲ।
ਸਾਰੇ ਯੂਰਪ ਦੇ ਵਿੱਚ ਕੋਈ ਵੀ ਕੌਮ ਸੋਲਾਂ ਕਰੋੜ ਨਹੀਂ ਹੈ।
ਬਿਲਕੁਲ ਜੀ।
ਕਿੰਨੇ ਦੇਸ਼ ਨੇ ਯੂਰਪ ਦੇ, ਭਾਵੇਂ ਜਰਮਨ ਹੈ, ਭਾਵੇਂ ਫਰਾਂਸ ਹੈ, ਭਾਵੇਂ ਸਪੇਨ ਹੈ, ਭਾਵੇਂ ਫਿਨਲੈਂਡ ਹੈ, ਭਾਵੇਂ ਇੰਗਲੈਂਡ ਹੈ, ਸੋਲਾਂ ਕਰੋੜ ਦੀ ਕੌਮ ਕਿਸੇ ਵੀ ਮੁਲਕ ਵਿੱਚ ਨਹੀਂ। ਕੋਈ ਅੱਠ ਚ ਹੈ, ਕੋਈ ਸੱਤ ਚ ਹੈ, ਕੋਈ ਪੰਜ ਚ ਹੈ, ਕੋਈ ਚਾਰ ਚ ਹੈ। ਇਹ ਸੋਲਾਂ ਕਰੋੜ ਇੱਕ ਜਗ੍ਹਾ ਤੇ ਸੀ।
ਹੂੰ ਹੂੰ ਹੂੰ
ਫਿਰ ਵੀ ਇਹਨਾਂ ਦਾ ਕਿਤੇ ਵੀ ਮਾਣ ਸਤਿਕਾਰ ਤੇ ਪਛਾਣ ਨਹੀਂ ਹੈ। ਬਤੌਰ ਕੌਮ ਦੇ, ਬਤੌਰ ਸਿੱਖ ਦੇ ਹੋ ਸਕਦੀ ਹੈ ਪਛਾਣ, ਹਿੰਦੂ ਦੇ ਵੀ ਹੋ ਸਕਦੀ ਹੈ।
ਪਛਾਣਾਂ ਵੀ ਧਰਮਾਂ ਦੇ ਵਿੱਚ ਵੰਡੀਆਂ ਗਈਆਂ।
ਹਾਂ, ਫਿਰਕੇ ਤੇ ਪਛਾਣ ਫਿਰਕੂ ਹੋ ਗਈ, ਜਦੋਂ ਕਿ ਪਛਾਣ ਰਾਸ਼ਟਰੀ ਹੋਣੀ ਚਾਹੀਦੀ ਸੀ। ਕੌਮ ਮਤਲਬ ਰਾਸ਼ਟਰੀ, ਕੌਮੀ, ਠੀਕ ਹੈ ਨਾ, ਨੈਸ਼ਨਲ, ਨੇਸ਼ਨ। ਉੱਥੇ ਆ ਕੇ ਮਾਰ ਖਾ ਗਏ। ਇੱਕ ਤਾਂ ਵਿਚਾਰੇ ਇੱਥੇ ਮਾਰ ਖਾ ਗਏ, ਦੂਜੇ ਨੇ ਮੌਜਾਂ ਕੀਤੀਆਂ। ਅਖੌਤੀ ਆਜ਼ਾਦੀ ਜਦੋਂ ਆਪਾਂ ਨੂੰ ਆਈ, ਜਿਹਨੂੰ ਆਜ਼ਾਦੀ ਕਹਿੰਦੇ ਆ, ਕਦੇ ਵੀ ਆਜ਼ਾਦੀ ਬਗਾਨਾ ਮੁਲਕ ਤੁਹਾਨੂੰ ਕਾਨੂੰਨ ਨਾਲ ਨਹੀਂ ਦਿੰਦਾ। ਆਜ਼ਾਦੀ ਛੱਤਰ ਨਾਲ ਲੈਣੀ ਪੈਂਦੀ ਹੈ, ਜਿਹਦੇ ਕੋਲੇ ਛੱਤਰ ਉਹ ਆਜ਼ਾਦੀ ਲੈਂਦਾ, ਤੇ ਛੱਤਰ ਨਾਲ ਹੀ ਗੁਲਾਮੀ ਠੋਸੀ ਜਾਂਦੀ ਹੈ। ਅੰਗਰੇਜ਼ ਨੇ ਤੁਹਾਨੂੰ ਕਾਨੂੰਨ ਨਾਲ ਗੁਲਾਮ ਬਣਾਇਆ, ਦੱਸ ਦਿਓ?
ਨਹੀਂ,
ਛੱਤਰ ਨਾਲ ਬਣਾਇਆ।
ਆਪਣਿਆਂ ਦੀਆਂ ਗੱਦਾਰੀਆਂ ਦੀ ਵਜ੍ਹਾ ਦੇ ਨਾਲ।
ਆਪਣੀਆਂ ਗਦਾਰੀਆਂ, ਉਹਦਾ ਛੱਤਰ ਤੇ ਲਾਲਚ ਗੁਲਾਮ ਬਣਾ ਲਿਆ। ਹੁਣ ਵੀ ਇਹੀ ਹਿਸਾਬ ਹੈ, ਜਦੋਂ ਆਜ਼ਾਦ ਹੋਵੋਗੇ ਤੇ ਛੱਤਰ ਹੀ ਮਾਰੋਗੇ ਰਾਜ ਕਰਨ ਵਾਲਿਆਂ ਦੇ, ਤਾਂ ਹੀ ਆਜ਼ਾਦ ਹੋਣਗੇ। ਜੇ ਆਜ਼ਾਦ ਨਹੀਂ ਹੁੰਦੇ ਫਿਰ ਕਿਸੇ ਨਾ ਕਿਸੇ ਢੰਗ ਨਾਲ ਤੁਸੀਂ ਉਹਨਾਂ ਦੇ ਗੁਲਾਮ ਹੀ ਰਹੋਗੇ। ਕਦੇ ਕਹਿੰਦੇ ਸਾਨੂੰ ਤੁਸੀਂ ਇਹਨਾਂ ਨੇ ਆਜ਼ਾਦੀ ਦੇਤੀ ਜੀ, ਕਾਨੂੰਨ ਬਣਾਤਾ ਜੀ, ਮਹਾਰਾਣੀ ਨੇ, ਮਲਕਾ ਨੇ ਕਾਨੂੰਨ ਬਣਾਤਾ। ਮਹਾਰਾਣੀ ਇੰਗਲੈਂਡ ਨੂੰ ਅੱਜ ਵੀ ਲੋਕੀ ਮਲਕਾ ਕਹਿੰਦੇ ਆ, ਉਹਦੇ ਨਾਲ ਕਦੇ ਵੀ ਨਾ ਕ੍ਰੋਧ ਵਿੱਚ ਆ ਕੇ ਗੱਲ ਨਹੀਂ ਕਰਦੇ। ਮਹਾਰਾਣੀ ਮਲਕਾ, ਜਿਵੇਂ ਬੇਬੀ ਦੀ ਮਤਲਬ ਨਾ ਸਕੀ ਮਾਂ ਹੁੰਦੀ ਹੈ।
ਅੰਦਾਜ਼ਾ ਲਓ, ਜਿਹਨੇ ਸਭ ਤੋਂ ਵੱਧ ਨੁਕਸਾਨ ਕੀਤਾ ਇੰਗਲੈਂਡ ਨੇ ਭਾਰਤ ਦਾ,
ਜੀ ਬਿਲਕੁਲ
ਪੈਂਹਠ ਟ੍ਰਿਲੀਅਨ ਡਾਲਰ ਤੋਂ ਵੱਧ ਦਾ ਇਹਦਾ ਲੁੱਟ ਪਾ ਕੇ ਲੈ ਕੇ ਗਏ ਨੇ।
ਬਿਲਕੁਲ
ਅਠਾਰਾਂ ਸੌ ਸਤਵੰਜਾ ਤੋਂ ਲੈ ਕੇ ਜੇ ਸਾਰੀਆਂ ਮੌਤਾਂ ਗਿਣ ਦਈਏ ਹਿੰਦੁਸਤਾਨ ਦੀਆਂ ਤੇ ਪੰਜਾਬ ਦੀਆਂ ਰਲਾ ਕੇ, ਤੇ ਪੰਜਾਹ ਲੱਖ ਤੋਂ ਵੱਧ ਮੌਤਾਂ ਨੇ।
ਬਿਲਕੁਲ।
ਪੰਜਾਹ ਲੱਖ ਤੋਂ ਵੱਧ, ਮੈਂ ਪੰਜਾਹ ਲੱਖ ਥੋੜੀਆਂ ਕਹਿਣਾ, ਸੱਠ ਲੱਖ ਤੋਂ ਵੱਧ। ਉਹਨਾਂ ਨੂੰ ਕਦੇ ਨਹੀਂ ਕਿਹਾ ਵੀ ਸਾਡੇ ਤੇ ਰਾਜ ਕਰਦੇ ਆ। ਮੁਗਲਾਂ ਨੂੰ ਗਾਲਾਂ ਕੱਢੀਆਂ, ਸਾਡੇ ਤੇ ਰਾਜ ਕਰਦੇ ਆ ਜੀ, ਸਾਡੇ ਤੇ ਰਾਜ ਕਰ। ਉਹ ਤਾਂ ਤੁਹਾਡੇ ਵਿੱਚ ਰਹਿ ਕੇ ਤੁਹਾਡੇ ਵਿੱਚ ਹੀ ਬਹਿ ਗਏ, ਤੁਹਾਡੇ 'ਚ ਹੀ ਮਰ ਗਏ। ਉਹ ਤਾਂ ਮੁੜ ਕੇ ਇਰਾਨ 'ਚ ਗਏ ਨਹੀਂ, ਨਾ ਅਰਬ 'ਚ ਗਏ ਆ, ਨਾ ਮੱਧ ਏਸ਼ੀਆ 'ਚ ਗਏ ਆ, ਉੱਥੇ ਰਹਿ ਗਏ।
ਫਿਰ ਫਿਰ ਹੁਣ ਉਹੀ ਚੀਜ਼ਾਂ ਜਿਹੜੀਆਂ ਨੇ ਤੁਸੀਂ ਅਕਾਲੀ ਦਲ ਦੇ ਨਾਲ।
ਠੀਕ ਹੈ। ਹਾਂ, ਹੁਣ ਵੇਖੋ ਨਾ, ਹੁਣ ਜਦੋਂ ਇੱਕ ਪੰਜਾਬ ਦੇ ਹਿੱਤਾਂ ਦੇ ਲਈ ਸ਼੍ਰੋਮਣੀ ਅਕਾਲੀ ਦਲ ਬਣਿਆ, ਇੱਥੇ ਕਾਂਗਰਸ ਵੀ ਸੀਗੀ, ਦੂਜੀਆਂ ਮੁਸਲਿਮ ਲੀਗ ਵੀ ਸੀਗੀ,
ਹੂੰ ਹੂੰ ਹੂੰ
ਠੀਕ ਹੈ ਨਾ, ਔਰ ਆਪਣੀ ਜਿਹੜੀ ਖੱਬੇ ਪੱਖ ਵੀ ਸੀ, ਹਿੰਦੂ ਮਹਾਸਭਾ ਵੀ ਸੀ, ਠੀਕ ਹੈ।
ਹੂੰ ਹੂੰ ਖੱਬੇ ਪੱਖੀ ਵੀ ਸੀਗੇ ਬਹੁਤ।
ਖੱਬੇ ਪੱਖੀਆਂ ਨੂੰ ਕੋਈ ਵੀ ਬੰਦਾ ਹਜਮ ਨਹੀਂ ਕਰ ਸਕਦਾ, ਕੋਈ ਵੀ। ਕਿਉਂ ਕਿ ਇਹ ਇਹਨਾਂ ਤੋਂ ਅਗਲੇ ਸਟੇਜ ਦੀ ਗੱਲ ਕਰਦੇ ਆ। ਹੁਣ ਜਿਹੜੇ ਬੰਦੇ ਹਾਣੀ ਫਿਰਕਾ ਪ੍ਰਸਤੀ ਦੇ ਨੇੜੇ, ਜਿਹੜੇ ਬੰਦੇ ਧਰਮ ਨੂੰ ਕੌਮ ਕਹਿੰਦੇ ਆ, ਉਹ ਖੱਬੀ ਧਿਰ ਨੂੰ ਕਿਵੇਂ ਹਜਮ ਕਰ ਲੈਣਗੇ? ਕਰ ਨਹੀਂ ਕਰਦੇ। ਕੌਮ ਉਸ ਤੋਂ ਅਗਲੀ ਸਟੇਜ ਹੈ, ਤੇ ਖੱਬੇ ਪੱਖੀ ਤਾਂ ਕੌਮ ਤੋਂ ਵੀ ਗਾਂਹ ਜਾ ਵੜਦੇ ਨੇ ਉੱਥੇ।
ਪਰ ਜੀ ਇਹ ਇਹ ਚੀਜ਼ ਜਿਹੜੀ ਤੁਸੀਂ ਕਹਿੰਦੇ ਹੋ ਧਰਮ ਨੂੰ ਹੀ ਕੌਮ ਕਹਿੰਦੇ ਨੇ, ਅਕਸਰ ਕਹਿੰਦੇ,
ਹਾਂ, ਆਪਣੇ ਅਕਸਰ ਕਹਿੰਦੇ ਨਾ ਹਿੰਦੂ ਕੌਮ, ਆ ਯੂਪੀ ਵਾਲੇ ਬੋਲੀ ਜਾਂਦੇ ਆ, ਆਪਾਂ ਸਿੱਖ ਵੀ ਕਹਿੰਦੇ ਸਿੱਖ ਕੌਮ, ਉਹ ਆਖਣਗੇ ਯਹੂਦੀ ਕੌਮ, ਉਹ ਆਖਣਗੇ ਈਸਾਈ ਕੌਮ। ਇਹ ਨਹੀਂ, ਕੌਮ ਨਹੀਂ ਸਾਜੀ ਹੁੰਦੀ, ਧਰਮ ਸਾਜਿਆ ਸੀ।
ਪਰ ਗੁਰੂ ਸਾਹਿਬ ਨੇ ਕੌਮ ਹੀ ਸਾਜੀ ਸੀ, ਖਾਲਸਾ ਪੰਥ ਹੀ ਸੀ।
ਕੌਮ ਇੱਕ ਬੰਦਾ ਨਹੀਂ ਸਾਜਦਾ ਹੁੰਦਾ, ਯਾਦ ਰੱਖਿਓ। ਧਰਮ ਇੱਕ ਬੰਦਾ ਸਾਜ ਸਕਦਾ। ਈਸਾ ਨੇ ਧਰਮ ਸਾਜਤਾ, ਮੁਹੰਮਦ ਸਾਹਿਬ ਨੇ ਸਾਜਤਾ, ਗੁਰੂ ਸਾਹਿਬ ਸਾਜ ਸਕਦੇ, ਬੁੱਧ ਨੇ ਸਾਜਤਾ, ਮਹਾਵੀਰ ਨੇ ਬਣਾਤਾ, ਬਣਦਾ। ਕੌਮ ਸਮਾਜਿਕ, ਸੱਭਿਆਚਾਰਕ, ਆਰਥਿਕ, ਰਾਜਨੀਤਿਕ ਤੇ ਭਾਸ਼ਾਈ ਏਕਤਾ ਨੂੰ ਲੈ ਕੇ, ਸਮਾਵੇਸ਼ ਨੂੰ ਲੈ ਕੇ ਬਣਦੀ ਹੈ, ਜਿਨ੍ਹਾਂ ਦਾ ਇੱਕ ਸੱਭਿਆਚਾਰਕ, ਜਿਹਨੂੰ ਆਪਾਂ ਕਹਿੰਦੇ ਹਾਂ ਇਥੋਸ ਪੈਦਾ ਹੁੰਦਾ ਹੈ, ਸਦ ਮਤਲਬ ਭਾਵਨਾਤਮਕ ਸੰਸਾਰ ਕਹਿੰਦੇ ਉਹਨੂੰ ਪੰਜਾਬੀ ਦੇ ਵਿੱਚ। ਇਸ ਕਰਕੇ ਗੁਰੂ ਸਾਹਿਬ ਨੇ ਧਰਮ ਬਣਾਏ ਸੀ, ਕੌਮ ਪਿੱਛੇ ਗੱਲ ਸੀ। ਉਦੋਂ ਕੌਮਾਂ ਵਾਲੀ ਗੱਲ ਨਹੀਂ ਸੀ ਭਾਰਤ ਵਿੱਚ ਘੱਟੋ ਘੱਟ। ਯੂਰਪ 'ਚ ਕੌਮੀਅਤ ਦਾ ਅਹਿਸਾਸ ਹੋਣ ਲੱਗ ਗਿਆ ਸੀ। ਰੋਮਨ ਸਾਮਰਾਜ ਦੇ ਅਧੀਨ ਜਦ ਤੱਕ ਯੂਰਪ ਗੁਲਾਮ ਰਿਹਾ, ਨਾ ਉਹਨਾਂ ਨੇ ਤਰੱਕੀ ਕੀਤੀ, ਉਹਨਾਂ ਦੇ ਕੱਛਾਂ 'ਚ ਜੂਆਂ ਹੀ ਜੂਆਂ ਸੀ।
ਤੇ ਕੌਣ ਸੀ? ਈਸਾਈ ਹੈੱਡ ਸੀ, ਪਹਿਲਾਂ ਯਹੂਦੀ ਹੈੱਡ ਸੀ।
ਹੂੰ
ਕੌਮਾਂ ਬਣ ਗਈਆਂ, ਕੌਮਾਂ ਬਣ ਕੇ ਉਹਨਾਂ ਰੋਮਨ ਸਾਮਰਾਜ ਸੋਲਾਂ ਸੌ ਚਾਰ ਤੱਕ ਤਬਾਹ ਕਰਤਾ ਤੇ ਸਾਰਾ ਯੂਰਪ ਆਜ਼ਾਦ ਹੋ ਗਿਆ। ਫਿਰ ਕੌਮੀ ਤੌਰ ਤੇ ਕੌਣ ਹੈ? ਜਰਮਨ, ਇਹ ਫਰਾਂਸ, ਇਹ ਸਵੀਡਨ, ਇਹ ਫਿਨਲੈਂਡ, ਇਹ ਇੰਗਲੈਂਡ, ਇਹ ਕੌਮਾਂ ਦੇ ਆਧਾਰ ਤੇ ਉੱਥੇ ਰਾਜ ਬਣ ਗਏ।
ਕੌਮੀਅਤ ਦਾ ਪ੍ਰਭਾਵ ਹੋਣਾ, ਕੌਮੀਅਤ ਦਾ ਪ੍ਰਭਾਵਿਤ ਹੋਣਾ, ਕਿਤੇ ਨਾ ਕਿਤੇ ਅਕਾਲੀ ਦਲ ਦਾ ਜਿਹੜਾ ਨਿਢਾਰ ਵੱਲ ਜਾਣਾ, ਨਿਘਾਰ ਵੱਲ ਜਾਣਾ, ਉਹ ਕਿਤੇ ਨਾ ਕਿਤੇ ਬਣਿਆ।
ਨਹੀਂ, ਕੌਮੀਅਤ ਕਰਕੇ ਅਕਾਲੀ ਦਲ ਦਾ ਨਿਘਾਰ ਨਹੀਂ ਆਉਂਦਾ, ਕੌਮੀਅਤ ਕਰਕੇ ਤੇ ਇਹਦਾ ਵਿਕਾਸ ਆਊਗਾ। ਨਿਘਾਰ ਉਦੋਂ ਆਉਂਦਾ ਜਦੋਂ ਤੁਸੀਂ ਆਪਣੇ ਵੱਡੇ ਹਿੱਤਾਂ ਨੂੰ ਛੱਡ ਕੇ ਨਿੱਜੀ ਹਿੱਤ ਪਹਿਲ ਕਰ ਲੈਂਦੇ ਹੋ। ਨਿੱਜੀ ਹਿੱਤ ਆਮ ਤੌਰ ਤੇ ਕੋਈ ਵੀ ਪਾਰਟੀ ਨਿੱਜਤਾ ਨੂੰ ਜਦੋਂ ਪਹਿਲ ਦਿੰਦੀ ਹੈ ਤੇ ਲੋਕਾਂ ਦੇ ਭਲੇ ਤੋਂ ਸੈਕੰਡਰੀ ਕਰ ਦਿੰਦੀ ਹੈ ਤੇ ਉਹਦੇ ਪਤਨ ਵੀ ਆ ਜਾਂਦਾ। ਇੱਕ ਤਾਂ ਇਹ, ਫਿਰ ਜਿਹੜੇ ਉਹਦੇ ਵਿਰੋਧੀ ਹੁੰਦੇ ਆ, ਹੁਣ ਅਕਾਲੀ ਦਲ ਦੇ ਬਹੁਤ ਵੱਡੇ ਵੱਡੇ ਵਿਰੋਧੀ ਨੇ, ਉਹ ਵਿਰੋਧੀ ਇਹਨਾਂ ਦੇ ਬਰਖਲਾਫ ਇੱਕ ਵਰਤਾਂਤ ਸਿਰਜਦੇ ਆ।
ਹਾਂਜੀ ਬਾਪੂ ਜੀ, ਵਰਤਾਂਤ ਸਿਰਜਦੇ ਨੇ, ਪਰ ਜਦੋਂ ਅਕਾਲੀ ਦਲ ਦਾ ਆਪਾਂ ਇਤਿਹਾਸ ਦੇਖਦੇ ਹਾਂ, ਉੱਨੀ ਸੌ ਅਠੱਤਰ ਤੋਂ ਲਗਾਤਾਰ ਐਲੀਗੇਸ਼ਨ ਲੱਗਦੇ ਆਉਂਦੇ ਨੇ, ਨਿਰੰਕਾਰੀ ਗੋਲੀकांਡ ਹੁੰਦਾ ਹੈ, ਉਸ ਤੋਂ ਬਾਅਦ ਕਹਿੰਦੇ ਕਿ ਪ੍ਰਕਾਸ਼ ਸਿੰਘ ਬਾਦਲ ਦੇ ਵੱਲੋਂ ਕੇਸ ਜਿਹੜਾ ਕਰਨਾਲ ਦੀ ਅਦਾਲਤ ਦੇ ਵਿੱਚ ਲਿਜਾਇਆ ਗਿਆ, ਮੁੱਖ ਮੰਤਰੀ ਹੁੰਦੇ ਹੋਏ ਆਪਣੇ ਫਰਜ਼ ਨਹੀਂ ਨਿਭਾਏ ਗਏ।
ਵੇਖਦੇ ਆ, ਹਾਂ ਲੱਗਦੇ ਆ, ਹਾਂ ਹਾਂਜੀ ਹੋਇਆ ਲੈ ਕੇ, ਹਾਂ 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 ਹੂੰ ਹਾਂ ਹਾਂ ਲੈ ਕੇ, ਹਾਂ
ਚੁਰਾਸੀ ਦੇ ਵਿੱਚ ਜੋ ਕੁਝ ਹੋਇਆ ਉਸ ਨੂੰ ਲੈ ਕੇ, ਪਾਣੀਆਂ ਦੇ ਮੁੱਦੇ ਨੂੰ ਲੈ ਕੇ, ਉਸ ਤੋਂ ਬਾਅਦ ਬਹਿਬਲ ਕਲਾਂ ਦੇ ਵਿੱਚ ਗੋਲੀकांਡ ਹੁੰਦਾ। ਕਹਿੰਦੇ ਕਿ ਇਹ ਅਕਾਲੀ ਦਲ ਨਹੀਂ, ਅਕਾਲੀ ਦਲ ਛਾਤੀ ਦੇ ਉੱਪਰ ਗੋਲੀਆਂ ਖਾਣ ਦੇ ਲਈ ਜਾਣਿਆ ਜਾਂਦਾ ਸੀ, ਅਕਾਲੀ ਦਲ ਕਿਸੇ ਬੇਕਸੂਰ ਦੇ ਉੱਪਰ ਗੋਲੀਆਂ ਚਲਾਉਣ ਦੇ ਨਹੀਂ ਸੀ ਲਈ ਨਹੀਂ ਸੀ ਜਾਣਿਆ ਜਾਂਦਾ।
ਹੂੰ ਹਾਂ ਬਿਲਕੁਲ ਕੋਈ ਸ਼ੱਕ ਨਹੀਂ, ਬਿਲਕੁਲ।
ਕਹਿੰਦੇ ਕਿ ਅਸੀਂ ਤਾਂ ਇਸ ਕਰਕੇ ਸਵਾਲ ਮੰਗਦੇ ਹਾਂ। ਜਦੋਂ ਮਨਪ੍ਰੀਤ ਸਿੰਘ ਐਲੀ ਉਹਨਾਂ ਦੇ ਨਾਲ ਗੱਲ ਹੁੰਦੀ ਹੈ, ਉਹ ਕਹਿੰਦੇ ਕਿ ਇੰਨਾ ਕੁਝ ਹੋਇਆ, ਦੋ ਦਸੰਬਰ ਨੂੰ ਅਕਾਲ ਤਖਤ ਸਾਹਿਬ ਤੋਂ ਜਿਹੜਾ ਹੁਕਮਨਾਮਾ ਜਾਰੀ ਹੋਇਆ ਸੀ, ਅਸੀਂ ਤਾਂ ਕਹਿੰਦੇ ਹਾਂ ਕਿ ਉਸ ਨੂੰ ਮੰਨ ਲਿਓ।
ਹੂੰ
ਅਕਾਲ ਤਖਤ ਸਾਹਿਬ ਦੇ ਲਈ, ਅਕਾਲ ਤਖਤ ਸਾਹਿਬ ਤੋਂ ਉੱਪਰ ਇੱਕ ਸਿੱਖ ਦੇ ਲਈ ਕੁਝ ਵੀ ਨਹੀਂ।
ਹੂੰ ਹੂੰ ਬਿਲਕੁਲ ਨਹੀਂ, ਬਹੁਤ ਵੱਡੀ ਗੱਲ ਹੈ।
ਬਹੁਤ ਕਹਿੰਦੇ ਨੇ ਕਿ ਇੱਕ
ਅਕਾਲ ਤਖਤ ਆਪਾਂ ਸਰਵਉੱਚ ਮੰਨਿਆ ਜਾਂਦਾ, ਮੀਰੀ ਪੀਰੀ ਦਾ ਚਿੰਨ੍ਹ ਸਾਡਾ ਵੱਡਾ ਉਹ ਮੰਨਿਆ ਜਾਂਦਾ, ਮੰਨਿਆ ਜਾਂਦਾ, ਆਪਾਂ ਉਹਨੂੰ ਮੰਨਦੇ ਹਾਂ, ਉਹਨੂੰ ਕੋਈ ਕੋਈ ਉਲੰਘਣਾ ਨਹੀਂ ਕਰਦੇ।
ਸਰਵਉੱਚ ਅਦਾਲਤ ਹੈਗੀ। ਬਿਲਕੁਲ ਬਿਲਕੁਲ।
ਪਰ ਜਦੋਂ ਰਾਜਨੀਤੀ, ਇਕੱਲਾ ਅਕਾਲ ਤਖਤ ਵਿਚਾਰਾ ਕੁਛ ਨਹੀਂ ਹੈ, ਰਾਜਨੀਤੀ ਦਾ ਆਪਣਾ ਵੱਡਾ ਬਹੁਤ ਵੱਡਾ ਖੇੜਾ ਹੈ। ਰਾ ਕੀ ਅਕਾਲ ਤਖਤ ਤੋਂ ਅਸੀਂ ਕਾਂਗਰਸ ਨੂੰ ਹੁਕਮ ਜਾਰੀ ਕਰ ਦਿਆਂਗੇ?
ਸਿੱਖ ਰਾਜਨੀਤੀ ਤਾਂ ਉੱਥੇ ਤੋਂ ਹੀ ਚੱਲੇਗੀ ਨਾ।
ਚੱਲੂਗੀ, ਜ਼ਰੂਰ ਚੱਲੂ, ਚੱਲਣੀ ਚਾਹੀਦੀ ਹੈ। ਕੀ ਉਹ ਬੀਜੇਪੀ ਨੂੰ ਕਰ ਦੇਣਗੇ? ਹਾਂ, ਅਕਾਲੀ ਦਲ ਤੇ ਬੀ ਉਹ ਬੀਜੇਪੀ ਤੇ ਕਾਂਗਰਸ ਵਾਲੇ ਸਿੱਖ ਰੂਪ ਚ ਆ ਕੇ ਉੱਥੇ ਕਬਜ਼ਾ ਤਾਂ ਕਰ ਸਕਦੇ ਕਿਸੇ ਨਾ ਕਿਸੇ ਢੰਗ ਨਾਲ, ਕਿਸੇ ਨਾ ਕਿਸੇ ਢੰਗ 'ਚ ਰੂਪ ਧਾਰਨ ਕਰਨਾ ਹੁੰਦਾ, ਅੰਦਰੋਂ ਕੁਝ ਹੋਰ ਹੁੰਦੇ ਆ। ਇਹ ਵੀ ਨਾਲ ਹੈ। ਹਰ ਥਾਂ ਇਹ ਸਿਆਸੀ ਪਾਰਟੀਆਂ ਕਰਦੀਆਂ ਨੇ, ਹਰ ਥਾਂ ਦਿੱਲੀ ਦੇ ਵਿੱਚ ਇਹ ਏਜੰਸੀਆਂ ਰਾਹੀਂ ਕਰਵਾਇਆ ਜਾਂਦਾ, ਹਰ ਸੰਸਥਾ 'ਚ ਕਰਵਾਇਆ ਜਾਂਦਾ। ਉਹਨੂੰ ਪਤਾ ਹੁੰਦਾ ਯਾਰ ਵੀ ਇਹ ਇਹ ਜ਼ਿਆਦਾ ਆਜ਼ਾਦੀ ਦੀ ਮੰਗ ਕਰਦੇ ਆ, ਇਹਨੂੰ ਥੱਲੇ ਲਿਆਓ।
ਨਵੇਂ ਅਕਾਲੀ ਦਲ ਦਾ ਹੋਂਦ ਚ ਆਉਣਾ ਵੀ ਕਿਤੇ ਨਾ ਕਿਤੇ ਚਾਲ ਲੱਗ ਰਹੀ ਹੈ।
ਦੇਖੋ ਚਾਲਾਂ ਬਾਕਾਇਦਾ ਹੁੰਦੀਆਂ। ਹੁਣ ਤੱਕ ਇਹੀ ਕੁਛ ਹੋਇਆ, ਅੱਜ ਤੱਕ ਅੱਜ ਤੱਕ ਇਹੀ ਕੁਛ ਹੋਇਆ ਹੈ, ਜਿੰਨੇ ਵਾਰੀ ਹੋਇਆ। ਮਾਸਟਰ ਤਾਰਾ ਸਿੰਘ ਵੇਲੇ ਅਕਾਲੀ ਦਲ ਆਇਆ, ਮਾਸਟਰ ਤਾਰਾ ਸਿੰਘ ਤੋਂ ਸੰਤ ਫਤਿਹ ਸਿੰਘ ਵੇਲੇ ਆਇਆ, ਫਿਰ ਉਸ ਤੋਂ ਬਾਅਦ ਟੌਹੜਾ ਸਾਹਿਬ ਵੇਲੇ ਸਮੱਸਿਆ ਆਈ, ਜਗਦੇਵ ਸਿੰਘ ਤਲਵੰਡੀ ਵੇਲੇ ਸਮੱਸਿਆ ਆਈ, ਆਈਆਂ ਨਾ, ਬਰਨਾਲੇ ਵੇਲੇ ਸਮੱਸਿਆ ਆਈ, ਆਈਆਂ ਨਾ, ਹਾਂਜੀ, ਸਮੱਸਿਆ ਅਸਮਾਨ ਨੂੰ ਨਹੀਂ ਡਿੱਗੀਆਂ, ਚੌਧਰ ਦੀਆਂ,
ਸਮੇਂ ਸਮੇਂ ਤੇ ਆਉਂਦੀਆਂ ਰਹੀਆਂ। ਨਿੱਜੀ ਹਿੱਤ।
ਨਿੱਜੀ ਹਿੱਤ। ਜਦੋਂ ਸੁਰਜੀਤ ਸਿੰਘ ਬਰਨਾਲਾ ਤੇ ਬਲਵੰਤ ਸਿੰਘ, ਅਰਜਨ ਸਿੰਘ ਗਵਰਨਰ ਤੇ ਗੁਰਨਾਮ ਸਿੰਘ ਦਾ ਮੁੰਡਾ ਬਾਕੂ, ਡਾਕਟਰ ਅਤਰ ਸਿੰਘ ਇੱਕ ਜੈਨ ਮੁਨੀ ਸੀ, ਉਹ ਰਲ ਕੇ ਪੰਜਾਬ ਦਾ ਸਮਝੌਤਾ ਕਰਾਉਂਦੇ ਆ, ਹੁੰਦਾ ਨਾ, ਤੇ ਲਾਗੂ ਹੋਇਆ ਨਹੀਂ। ਪਾਰਲੀਮੈਂਟ 'ਚ ਪਾਸ ਹੋਇਆ ਸਮਝੌਤਾ ਲਾਗੂ ਨਾ ਹੋਵੇ ਤੇ ਉਲਟਾ ਅੱਤਵਾਦ ਲਿਆਂਦਾ ਜਾਵੇ ਤੇ ਹਰਚੰਦ ਸਿੰਘ ਲੌਂਗੋਵਾਲ ਵਰਗੇ ਸਾਧ ਨੂੰ ਮਰਵਾ ਦਿੱਤਾ ਜਾਵੇ।
ਉਹ ਤਾਂ ਕਹਿੰਦੇ ਕਿ ਅਨੰਦਪੁਰ ਸਾਹਿਬ ਦੇ ਮਤੇ ਤੋਂ ਪਿੱਛੇ ਹਟਦੇ ਨੇ ਹਰਚੰਦ ਸਿੰਘ ਲੌਂਗੋਵਾਲ।
ਨਹੀਂ ਨਹੀਂ ਨਹੀਂ, ਅਨੰਦਪੁਰ ਸਾਹਿਬ ਦਾ ਮਤਾ ਤਾਂ ਆਪਣੇ ਆਪ 'ਚ ਉਹ ਸਾਰੇ ਕਹਿੰਦੇ ਸਾਡਾ, ਇਹਦੀ ਲਾਗੂ ਕਰ ਸਕਦੇ ਹਾਂ। ਅਨੰਦਪੁਰ ਸਾਹਿਬ ਦੇ ਮਤੇ ਨੂੰ ਅਨੰਦਪੁਰ ਸਾਹਿਬ ਦਾ ਨਾਂ ਲੈਣ ਨਾਲ ਕਈਆਂ ਦੇ ਪਚਦਾ ਨਹੀਂ, ਨਾ ਨਾਂ ਨਹੀਂ ਪਚਦਾ। ਉਹਨੂੰ ਕਹਿੰਦੇ ਵੀ ਰਾਜਾਂ ਦੇ ਵੱਧ ਅਧਿਕਾਰ, ਇਹ ਤਾਂ ਨਹੀਂ ਕਿ ਵੀ ਸਿੱਖਾਂ ਨੂੰ ਵੱਧ ਅਧਿਕਾਰ,
ਰਾਜਾਂ ਦੇ ਵੱਧ ਅਧਿਕਾਰ ਸੀ ਕਿ ਫਸਲਾਂ ਦੇ ਫੈਸਲੇ ਅਸੀਂ ਖੁਦ ਕਰਾਂਗੇ, ਅਸੀਂ ਪਾਣੀਆਂ ਦੇ ਸਾਡੇ ਆਪਣੇ ਹੋਊਗਾ।
ਕਰਾਂਗੇ, ਫੈਸਲੇ ਖੁਦ ਕਰਾਂਗੇ ਹੁਣ ਇਸ ਚੀਜ਼ ਨੂੰ ਸੈਂਟਰ ਕਿਵੇਂ ਮੰਨ ਜੂ? ਥੋੜੀ ਕਣਕ ਦਾ ਭਾਅ ਦੇ ਦੇ ਸੈਂਟਰ ਮੰਨ, ਥੋੜੇ ਪਾਣੀਆਂ ਨੂੰ ਦੇ ਦੇ ਸੈਂਟਰ, ਪਰ ਨਹੀਂ ਦਿੰਦਾ। ਤੁਹਾਡੇ ਤੋਂ ਫਿਰ ਉਹਨਾਂ ਨੇ ਬੰਦਾ ਪੱਟ ਲੈਣਾ ਹੁੰਦਾ। ਇਹ ਵੀ ਨਾਲ ਹੈ। ਗੁਰਨਾਮ ਸਿੰਘ ਦੀ ਜਦੋਂ ਸਰਕਾਰ ਬਣੀ ਸੀ, ਆਪਾਂ ਨੂੰ ਪਤਾ ਕੀ ਹਾਲ ਸੀ, ਪੱਟਿਆ ਜਾਂਦਾ। ਉਹ ਬਹੁਤ ਵੱਡੇ ਵੱਡੇ ਲਾਲਚ ਦਿੰਦੇ ਆ। ਬੇਅੰਤ ਸਿੰਘ ਕਿਵੇਂ ਨਹਿਰੂ ਉਹਨਾਂ ਨਾਲ ਗਿਆ ਸੀ ਨਾ, ਬੇਅੰਤ ਸਿੰਘ ਨਹੀਂ, ਬਲਦੇਵ ਸਿੰਘ,
ਬਲਦੇਵ ਸਿੰਘ,
ਠੀਕ ਹੈ ਕਿ ਨਹੀਂ? ਦੇਸ਼ ਦੇ ਟੁਕੜੇ ਹੋ ਰਹੇ ਆ, ਉਹ ਉਹਨਾਂ ਦੇ ਹੱਥਾਂ 'ਚ ਖੇਡ ਰਿਹਾ। ਔਰ ਦਸ ਲੱਖ ਬੰਦਾ ਪੰਜਾਬ ਦਾ ਮਰਦਾ, ਢਾਈ ਲੱਖ ਤੋਂ ਵੱਧ ਜਨਾਨੀ ਵਿਚਾਰੀ ਰੇਪ ਹੁੰਦੀ ਆ, ਮਾਂ ਬਾਪ ਦੀਆਂ ਬੁੱਕਲਾਂ 'ਚੋਂ ਧੀਆਂ ਨੂੰ ਕੱਢ ਕੇ ਲੈ ਗਏ, ਅਗਵਾ ਕਰਕੇ ਲੈ ਗਏ। ਪੰਜਾਬ ਦੇ ਲੋਕ ਹੀ ਲੈ ਕੇ ਗਏ ਨਾ ਆਪਸ ਵਿੱਚ ਦੀ, ਜਿਹੜੇ ਫਿਰਕਾ ਪ੍ਰਸਤ ਸੀ। ਉਦੋਂ ਅੰਗਰੇਜ਼ ਦੀ ਫੌਜ, ਅੰਗਰੇਜ਼ ਦੀ ਆਪਣੀ ਪੁਲਿਸ ਕੀ ਕਰਦੀ ਸੀ? ਬੋਲੀ ਨਹੀਂ ਦਸ ਦਿਨ, ਠੀਕ ਹੈ ਨਾ। ਨਹਿਰੂ ਇਹਦੇ ਵਿੱਚ ਬੈਠਾ ਸੀ, ਬੋਲਿਆ ਨਹੀਂ। ਗਾਂਧੀ ਨਹੀਂ ਬੋਲਿਆ, ਪਟੇਲ ਨਹੀਂ ਬੋਲਿਆ, ਬਲਦੇਵ ਸਿੰਘ ਨਹੀਂ ਬੋਲਿਆ, ਸੀ ਰਾਜਗੋਪਾਲਾਚਾਰੀ ਨਹੀਂ ਬੋਲਿਆ, ਉਧਰ ਜਨਾਬ ਬੈਠਾ ਸੀ ਉਹ ਨਹੀਂ ਬੋਲਿਆ। ਪਾਕਿਸਤਾਨ 'ਚ ਦੋਨੇ ਪਾਸੇ ਰੁਲ ਗਏ, ਧੀਆਂ ਭੈਣਾਂ ਮਰ ਗਏ। ਤੇ ਲੋਕਾਂ ਨੂੰ ਪਤਾ ਨਹੀਂ ਵੀ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਇੱਕ ਭਾਦੋਂ ਜੁਮੇ ਦਾ ਦਿਨ ਸੀ। ਇੱਕ ਭਾਦੋਂ ਜੁਮਾ ਜਿਹਨੂੰ ਸ਼ੁੱਕਰਵਾਰ ਕਹਿੰਦੇ ਆ, ਉਹਨੂੰ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਦਾ ਨਹੀਂ ਪਤਾ ਸੀ ਲੋਕਾਂ ਨੂੰ।
ਜੁਮਾ ਸ਼ੁੱਕਰਵਾਰ, ਹਾਂਜੀ।
ਐਡੇ ਦੇਵਰ ਸੋ ਇਨੋਸੈਂਟ, ਐਨੇ ਮਾਸੂਮ ਸੀ, ਤੇ ਉਹਨਾਂ ਦੇ ਉੱਤੇ ਕਾਤਲ ਤੇ ਕਤਲ ਮੜ ਤੇ ਸਿਰ ਤੇ ਇਹ ਆਦੇ ਸੀ ਆਜ਼ਾਦੀ ਕਦੇ ਨਹੀਂ ਆਈ, ਆਉਣ ਨੂੰ ਕਦੇ ਥਾਂ ਨਹੀਂ।
ਦਿੱਲੀ ਦਿੱਲੀ ਵੱਲੋਂ ਕਦੇ ਠੰਡੀ ਹਵਾ ਨਹੀਂ ਆਉਂਦੀ ਬਾਪੂ?
ਦਿੱਲੀ ਕਿਸੇ ਨੂੰ ਨਹੀਂ ਟੋਲਰੇਟ ਕਰਦੀ। ਇਹਦਾ ਇਹਦਾ ਸੁਭਾਅ ਬਣ ਚੁੱਕਿਆ ਜ਼ੁਲਮ ਕਰਨ ਦਾ।
ਤੁਸੀਂ ਤੁਸੀਂ ਗੱਲਾਂ ਗੱਲਾਂ ਦੇ ਵਿੱਚ ਇਹ ਕਹਿੰਦੇ ਹੋ ਕਿ ਸਾਜ਼ਿਸ਼ ਤਹਿਤ ਜਿਹੜਾ ਕਿਸੇ ਸ਼ਕਤੀ ਦੇ ਵੱਲੋਂ ਆਪਣੀ ਖੇਤਰੀ ਪਾਰਟੀ ਦੇ ਵਿੱਚ ਫੁੱਟਾਂ ਪਾਈਆਂ ਜਾਂਦੀਆਂ, ਪਰ ਕਿਤੇ ਨਾ ਕਿਤੇ ਜੀ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਉੱਪਰ ਵੀ ਸਵਾਲ ਨੇ।
ਪਾਈਆਂ ਜਾਂਦੀਆਂ, ਇਹ ਪੱਕਾ
ਹੁਣ giani harpreet singh ਉਹਨਾਂ ਨੂੰ ਪ੍ਰਧਾਨ ਬਣਾਇਆ ਗਿਆ, ਪੀ ਐਚ ਡੀ ਵਿਅਕਤੀ ਆ, ਧਾਰਮਿਕ ਸਿੱਖਿਆ ਦੇ ਵਿੱਚ ਬਹੁਤ ਉੱਚਾ ਰੁਤਬਾ ਹੈ, ਅਕਾਲ ਤਖਤ ਸਾਹਿਬ ਦੇ ਸੇਵਾਦਾਰ ਉਹ ਰਹੇ ਨੇ।
ਕੋਈ ਬਾਤ ਨਹੀਂ, ਮੰਨ ਮੰਨ ਲਿਆ। ਹਾਂ ਹਾਂ ਹਾਂ, ਬਸੀ ਗੱਲ ਹੈ। ਹਾਂ, ਹੂੰ ਹੂੰ ਵਿਅਕਤੀ ਹੈ,
ਇੱਕ ਪੜ੍ਹਿਆ ਲਿਖਿਆ ਵਿਅਕਤੀ ਕੀ ਇਹ ਸਾਜ਼ਿਸ਼ਾਂ ਨੂੰ ਬੇਨਕਾਬ ਨਹੀਂ ਕਰ ਸਕਦਾ? ਕੀ ਉਹਨਾਂ ਨੂੰ ਇਹ ਸਾਜ਼ਿਸ਼ਾਂ ਨਹੀਂ ਪਤਾ ਲੱਗਣਗੀਆਂ?
ਨਹੀਂ ਕਰ ਨਹੀਂ, ਉਹਨੂੰ ਸਾਰੀਆਂ ਪਤਾ ਹੁੰਦਾ। ਜਿਹੜੀਆਂ ਸਾਜ਼ਿਸ਼ਾਂ ਪੈਦਾ ਕੀਤੀਆਂ ਜਾਂਦੀਆਂ ਨਾ, ਉਹ ਇੰਨੇ ਬਰੀਕੀ ਨਾਲ ਪੈਦਾ ਕਰਦੇ ਆ। ਪਹਿਲਾਂ ਤੁਹਾਡਾ ਰੂਪ ਧਾਰਨ ਕਰਨਗੇ, ਬਾਹਰੀ ਰੂਪ
giani harpreet singh ਦੇ ਆਲੇ ਦੁਆਲੇ ਨਹੀਂ ਉਹ ਲੋਕ।
ਚਾਰੇ ਪਾਸੇ। ਗਿਆਨੀ ਹਰਪ੍ਰੀਤ ਮੇਰਾ ਕਿਹੜੇ ਬਾਗ ਦੀ ਮੂਲੀ ਆ, ਚਾਰੇ ਪਾਸੇ ਉਹ ਉਹਦੇ ਮਗਰ ਲਾਏ ਹੁੰਦੇ ਆ। ਫਿਰ ਹੌਲੀ ਹੌਲੀ ਨਾ ਰੋਟੀ ਟੁੱਕ ਸਾਂਝਾ ਕਰਨਗੇ, ਰੋਟੀ ਬੇਟੀ ਦੀ ਸਾਂਝ ਵੀ ਪਾ ਦੇਣਗੇ। ਫਿਰ ਗੱਲਾਂ ਕਰਨਗੇ ਜੀ, ਉਹ ਥੋਥੋਂ ਬਗੈਰ ਜੀ ਪੰਜਾਬ ਨਹੀਂ ਖੜ ਸਕਦਾ। ਇਹ ਤਾਂ ਸ਼ੁਕਰ ਆ ਵਾਹਿਗੁਰੂ ਦਾ ਕਿ ਤੁਸੀਂ ਜੰਮ ਪਏ। ਬੰਦੇ ਨੂੰ ਲੱਗਦਾ ਵੀ ਹੈਂ ਮੈਂ ਹੀ ਆ ਗਿਆ ਸਾਰਾ ਕੁਝ। ਬੰਦਾ ਫਿਰ ਵੱਖਰਾ ਰਾਹ ਜਿਹੜਾ ਟਰੈਕ ਆ ਲੱਭਣ ਦੀ ਕੋਸ਼ਿਸ਼ ਕਰਦਾ, ਉਹਨੂੰ ਸਥਾਪਿਤ ਕਰਨ ਦੀ ਕੋਸ਼ਿਸ਼ ਕਰਦਾ। ਇਹ ਪੰਜਾਬ ਦੇ ਵਿੱਚ ਅਕਸਰ ਹੁੰਦਾ ਆਇਆ। ਜਦੋਂ ਪੰਜਾਬ ਦੀ ਵੰਡ ਹੋਈ ਉਦੋਂ ਵੀ ਹੋਇਆ, ਪੰਜਾਬੀ ਸੂਬਾ ਬਣਿਆ ਉਦੋਂ ਵੀ ਹੋਇਆ, ਤੇ ਜਿਵੇਂ ਜਿਵੇਂ ਸਰਕਾਰ ਢਾਈਆਂ ਢਾਈਆਂ, ਗੁਰਨਾਮ ਸਿੰਘ ਵਰਗੇ ਛੱਡ ਕੇ ਮੁੱਖ ਮੰਤਰੀ ਬਣੇ ਉਦੋਂ ਵੀ ਹੋਇਆ, ਤੇ ਅੱਜ ਵੀ ਹੋਣਾ। ਬਾਕਾਇਦਾ ਇਹੀ ਹੋਊਗਾ। ਪੰਜਾਬ ਦਾ ਫਾਇਦਾ ਸਿਰਫ ਤੇ ਸਿਰਫ ਉਹ ਕਰੂਗਾ ਜਿਹੜਾ ਪੰਜਾਬੀ ਸਾਰੇ ਭਾਈਚਾਰੇ ਦੀ ਏਕੇ ਦੀ ਗੱਲ ਕਰੂਗਾ।
ਸੁਖਬੀਰ ਸਿੰਘ ਬਾਦਲ ਦਾ ਸਿਆਸੀ ਭਵਿੱਖ ਕੀ ਦੇਖਦੇ ਹੋ?
ਵੇਖੋ ਬੋਲੇ,
ਪਿੱਛੇ ਪ੍ਰਕਾਸ਼ ਸਿੰਘ ਬਾਦਲ ਦਾ ਵੱਡਾ ਨਾਮ ਖੜਾ।
ਵੇਖੋ ਉਹ ਵੱਡਾ ਨਾਂ ਹੈ ਨਾ, ਉਹਦੇ ਤੱਕ ਇਹ ਨਾ ਹੈ, ਇਹਨੇ ਜਿਹੜੀ ਗੱਲ ਕਰਨੀ ਚਾਹੀਦੀ ਸੀ। ਤੁਹਾਨੂੰ ਪਤਾ ਆ ਕਿਸਾਨੀ ਅੰਦੋਲਨ ਉੱਠਿਆ ਸੀ ਨਾ,
ਹੂੰ
ਇਹ ਕਿਹਨਾਂ ਨਾਲ ਖੜੇ ਸੀ?
ਉਧਰਲੇ ਪਾਸੇ
ਦੂਜੇ ਪਾਸੇ ਖੜੇ ਸੀ, ਅਕਾਲੀ ਹਿੱਤਾਂ ਨਾਲ ਨਹੀਂ ਖੜੇ ਸੀ। ਇਹ ਲੋਕਾਂ ਨੂੰ ਪੱਕਾ ਪਤਾ ਹੈ। ਚੁੱਪ ਕਰ ਜਾਓ, ਕਿਹੜਾ ਵੀ ਲੋਕਾਂ ਨੂੰ ਪਤਾ। ਇਹ ਤਾਂ ਸ਼ੁਕਰ ਕਰੋ ਆ ਮੋਦੀ ਆ ਗਿਆ, ਉਹਨੇ ਕਾਨੂੰਨ ਬਣਾ ਤੇ ਹੰਕਾਰ ਹੀ ਇੰਨਾ ਗਿਆ ਬਹੁ ਗਿਣਤੀ ਚ ਆ ਕੇ, ਤੇ ਉਧਰੋਂ ਕਿਸਾਨ ਪੰਜਾਬ ਦਾ ਉੱਠ ਖੜਿਆ, ਹਰਿਆਣੇ ਦਾ ਉੱਠ ਖੜਿਆ, ਯੂਪੀ ਪੱਛਮੀ ਯੂਪੀ ਦਾ ਕਿਸਾਨ ਉੱਠ ਖੜਿਆ, ਉਹਨਾਂ ਨੇ ਧੜੀ ਕੱਢਤੀ ਇਹਨਾਂ ਦੀ। ਹੁਣ ਅਹਿਸਾਸ ਹੋ ਗਿਆ, ਗੱਲਾਂ ਨੰਗੀਆਂ ਹੋ ਗਈਆਂ ਵੀ ਕਿਹੜੇ ਬੰਦੇ ਦੀ ਕਿੰਨੀ ਹਮਦਰਦੀ ਸੀ, ਕਿਹੜਾ ਬੰਦਾ ਕਿੰਨਾ ਚੁੱਪ ਕਰ ਗਿਆ ਸੀ। ਇਸ ਪਿੱਛੇ ਤਾਂ ਇਹ ਬੋਲੇ ਵੀ ਨਹੀਂ ਸੀ। ਉਹਨੂੰ ਐਂ ਸੀ ਕਿਹੜਾ ਲੋਕਾਂ ਨੂੰ ਪਤਾ, ਅੰਦਰ ਖਾਤੇ ਲੋਕਾਂ ਨੂੰ ਵਿਚਾਰਿਆਂ ਨੂੰ ਪਤਾ ਵੀ ਨਹੀਂ ਸੀ। ਇਹ ਤਾਂ ਸ਼ੁਕਰ ਉਹ ਕਿਸਾਨ ਨਾਲ ਸਿੱਧਾ ਪੰਗਾ ਪੈ ਗਿਆ।
ਕਹਿੰਦੇ ਕਿ ਬੀਬਾ ਜੀ ਨੇ ਤਾਂ ਉਸੇ ਸਮੇਂ ਅਸਤੀਫਾ ਦਿੱਤਾ ਸੀ, ਕੇਂਦਰੀ ਮੰਤਰੀ ਮੰਡਲ ਦੇ ਵਿੱਚ ਸੀ।
ਨਹੀਂ, ਉਦੋਂ ਦਿੱਤਾ ਸੀ ਨਾ, ਬਿਲਕੁਲ ਦਿੱਤਾ, ਉਸੇ ਵਕਤ ਨਹੀਂ ਦਿੱਤਾ ਸੀ।
ਕਹਿੰਦੇ ਕੁਰਬਾਨੀ ਦਿੱਤੀ ਆ ਸ਼੍ਰੋਮਣੀ ਅਕਾਲੀ ਦਲ ਨੇ।
ਨਹੀਂ, ਕੁਰਬਾਨੀ ਨਹੀਂ, ਕੁਰਬਾਨੀ ਵਾਲੀ ਹਾਂ ਹਾਂ ਹਾਂ
ਹੁਣ ਲੈਂਡ ਪੂਲਿੰਗ, ਹੁਣ ਇੱਕ ਮੈਂ ਸਵਾਲ ਨਾਲ ਜੋੜ ਦਵਾਂ, ਲੈਂਡ ਪੂਲਿੰਗ ਪਾਲਿਸੀ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਵਾਪਸ ਲਈ ਗਈ ਆ।
ਲਈ ਗਈ ਆ, ਇਹਨੂੰ ਕੱਲ੍ਹ ਕੁਰਬਾਨੀ ਕਹਿ ਦੇਣਗੇ।
ਅਕਾਲੀ ਦਲ ਕਹਿ ਰਿਹਾ, ਅਕਾਲੀ ਦਲ ਕਹਿ ਰਿਹਾ ਕਿ ਅਸੀਂ ਨੇ ਮੂਹਰੇ ਹੋ ਕੇ ਸੰਘਰਸ਼ ਲੜਿਆ।
ਹਾਂ ਹਾਂ
ਯੂਥ ਪ੍ਰੈਜ਼ੀਡੈਂਟ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਜਿਹੜੇ ਸਰਬਜੀਤ ਸਿੰਘ ਝਿੰਜਰ ਨੇ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਕਾਲੀ ਦਲ ਨੇ ਪੰਜਾਬ ਦੇ ਕਿਸਾਨਾਂ ਦੇ ਹਿੱਤਾਂ ਦੀ ਰਾਖੀ ਕੀਤੀ ਆ, ਅਸੀਂ ਨੇ ਮੂਹਰੇ ਹੋ ਕੇ ਸੰਘਰਸ਼ ਲੜਿਆ, ਅਕਾਲੀ ਦਲ ਦੇ ਸੰਘਰਸ਼ ਨੂੰ ਜਿਹੜਾ ਬੂਰ ਪਿਆ, ਲੈਂਡ ਪੂਲਿੰਗ ਪਾਲਿਸੀ ਜਿਹੜੀ ਆ ਉਹ ਵਾਪਸ ਲਈ ਗਈ ਆ।
ਹਾਂ ਹਾਂ ਦੇਖੋ, ਅਕਾਲੀ ਦਲ ਦਾ ਇਹ 'ਚ ਯੋਗਦਾਨ ਘੱਟ ਹੈ। ਇਹ ਗੱਲ ਇਹ ਨੰਗੀ ਚਿੱਟੀ ਗੱਲ ਹੈ। ਅਸੀਂ ਕਿਹੜਾ ਇਹਨਾਂ ਮੋਰਚਿਆਂ 'ਚ ਨਹੀਂ ਜਾਂਦੇ, ਇਹਨਾਂ ਦੇ ਧਰਨਿਆਂ 'ਚ ਨਹੀਂ ਜਾਂਦੇ, ਸਾਨੂੰ ਸਾਰਾ ਪਤਾ ਹੈ। ਅਕਾਲੀ ਦਲ ਦਾ ਬਤੌਰ ਪਾਰਟੀ ਇੰਨਾ ਰੋਲ ਨਹੀਂ ਜਿੰਨਾ ਕਿਸਾਨ ਦਾ ਸੰਘਰਸ਼ ਆਪਣੇ ਆਪ 'ਚ। ਸੰਘ ਕਿਸਾਨ ਕਿਸਾਨ ਬਣ ਕੇ ਜਿਹੜਾ ਸੰਘਰਸ਼ ਕੀਤਾ ਨਾ, ਉਹਦਾ ਰੋਲ ਹੈ, ਮਜ਼ਦੂਰ ਦਾ ਰੋਲ ਹੈ। ਜਦੋਂ ਕਿ ਵੀ ਪਿੰਡ ਬਚਾਓ, ਜ਼ਮੀਨ ਬਚਾਓ, ਨਰੇਗਾ ਵਾਲੇ ਵਰਕਰਾਂ ਦਾ ਰੋਲ ਹੈ। ਕਿਸਾਨ ਨੂੰ ਪਤਾ ਲੱਗ ਗਿਆ ਵੀ ਢਾਈ ਏਕੜ ਦੀ ਮਾਲਕੀ ਹੈ ਪੰਜਾਬ 'ਚ ਕਿਸਾਨੀ ਦੀ।
ਹੂੰ
ਜਦੋਂ ਉਹਦੇ ਕੋਲ ਢਾਈ ਏਕੜ ਨਾ ਰਿਹਾ, ਉਹ ਬੌਕਰ ਫੜ ਕੇ ਨਾ ਸੜਕ ਨਹੀਂ ਸਾਫ਼ ਕਰ ਸਕਣਾ। ਪੰਤਾਲੀ ਪਰਸੈਂਟ ਮਜ਼ਦੂਰ ਪਹਿਲਾਂ ਵਾਲੇ ਮਜ਼ਦੂਰਾਂ 'ਚ ਹੋਰ ਐਡ ਹੋ ਜਾਣਗੇ ਤੇ ਮਜ਼ਦੂਰੀ ਵੀ ਨਹੀਂ ਮਿਲਣੀ, ਕੰਮ ਵੀ ਹੈ ਨਹੀਂ, ਮਜ਼ਦੂਰੀ ਵੀ ਨਹੀਂ ਮਿਲਣੀ, ਜ਼ਮੀਨ ਵੀ ਗਈ, ਤੇ ਫਿਰ ਇਕੱਠੇ ਹੋ ਗਏ, ਧੰਨ ਭਾਗ ਹੈ। ਤੇ ਇਹ ਕਹੇ ਵੀ ਅਕਾਲੀ ਦਲ ਦਾ ਇਕੱਲੇ ਦਾ ਨਾ, ਅਕਾਲੀ ਦਲ ਤੋਂ ਬਾਅਦ ਜਿਹੜੇ ਕਿਸਾਨ ਬਿਲਕੁਲ ਕਿਸੇ ਨਾਲ ਵੀ ਨਹੀਂ ਜੁੜੇ, ਕਿਸਾਨਾਂ ਦੀਆਂ ਜਥੇਬੰਦੀਆਂ ਆਪਣੇ ਆਪ 'ਚ ਵੱਡੀਆਂ ਨੇ, ਉਹਨਾਂ ਨੇ ਕੰਮ ਕੀਤਾ।
ਦੋ ਹਜ਼ਾਰ ਸਤਾਈ ਦੇ ਵਿੱਚ ਨਵੇਂ ਅਕਾਲੀ ਦਲ ਦਾ ਕੀ ਭਵਿੱਖ ਦੇਖਦੇ ਹੋ ਸਿਆਸੀ ਤੌਰ ਤੇ ਜੇਕਰ ਗੱਲ ਕਰੀਏ?
ਦੇਖੋ ਵੇਲੇ ਦੇਖੋ ਵੇਲੇ ਹੁੰਦੀਆਂ, ਵੇਖੋ ਵੇਖੋ ਸਿਆਸੀ ਤੌਰ ਤੇ ਹੈ ਵੀ ਜੇ ਤਾਂ ਇਹ ਪੰਜਾਬ ਦੇ ਹਿੱਤਾਂ ਨੂੰ ਇਕੱਲਾ ਸਿੱਖ ਮਤ ਲੈ ਕੇ ਚੱਲਣਗੇ, ਸਿੱਖ ਮਤ ਲੈ ਕੇ ਚੱਲਣਗੇ, ਫਿਰ ਤਾਂ ਕਾਹਦਾ ਭਵਿੱਖ ਹੈ।
ਠੀਕ ਆ, ਸਾਜ਼ਿਸ਼ਾਂ ਹੁੰਦੀਆਂ ਨੇ।
ਜੇ ਪੰਜਾਬ ਦੇ ਹਿੱਤਾਂ ਨੂੰ ਬਤੌਰ ਪੰਜਾਬੀ, ਬਤੌਰ ਮਜ਼ਦੂਰ ਦੇ, ਬਤੌਰ ਗਰੀਬ ਦੇ, ਬਤੌਰ ਕਿਸਾਨ ਦੇ ਇਹ ਗੱਲ ਕਰਨਗੇ ਵੀ ਪੰਥ ਨੂੰ ਇੰਨਾ ਖਤਰਾ ਨਹੀਂ ਜਿੰਨਾ ਕਿਸਾਨੀ ਨੂੰ ਖਤਰਾ ਹੈ। ਅਸਲੀਅਤ ਹੈ ਇਹ। ਯੂਰਪ ਦੇ ਵਿੱਚ ਸਾਰੀ ਕਿਸਾਨੀ ਧੋਤੀ ਕਿ ਨਹੀਂ?
ਹੂੰ
ਇੱਕ ਕਿਸਾਨ ਦੱਸਦੇ ਯੂਰਪ 'ਚ, ਤੇ ਅਮਰੀਕਾ ਦਾ ਜਾ ਰਿਹਾ ਕਿਸਾਨ ਭੱਜਿਆ। ਚੌਦਾਂ ਸੌ ਏਕੜ ਦਾ ਕਿਸਾਨ ਆਪਦੀ ਜ਼ਮੀਨ ਛੱਡ ਕੇ ਸੱਤ ਸੌ ਗਾਈਆਂ ਨੂੰ ਮਾਰ ਕੇ ਗੋਲੀ ਆਪ ਮਰਦਾ
ਇਹ ਹਾਲ ਹੈ।
ਹੈ। ਹਾਲ ਆ ਕਿਸਾਨੀ ਦਾ। ਕਿਸਾਨੀ ਦੇ ਵਿਰੋਧ 'ਚ ਸਾਰੀ ਦੁਨੀਆ, ਤੇ ਇਹ ਵੀ ਵਿਰੋਧ 'ਚ ਭੁਗਤਣਗੇ। ਤੇ ਹਾਂ, ਇੱਕ ਗੱਲ ਜ਼ਰੂਰ ਹੈ ਵੀ ਇਹ ਵਿਰੋਧ ਦਾ ਪੰਜਾਬ ਹਰਿਆਣਾ ਦੀ ਧਰਤੀ ਤੇ ਪਤਾ ਲੱਗ ਗਿਆ ਕਿਸਾਨ ਨੂੰ, ਸ਼ਾਇਦ ਉਹ ਆਪਣੀ ਜ਼ਿੰਦਗੀ ਥੋੜ੍ਹਾ ਜਿਹਾ ਰਜਿਸਟ ਕਰਕੇ, ਟਾਕਰਾ ਕਰਕੇ ਜਾਂ ਤਾਂ ਇਹਨਾਂ ਦੇ ਨੱਕ ਮੋੜ ਦੂ, ਨਹੀਂ ਵੱਡੇ ਕਲੇਸ਼ ਦੇ ਵਿੱਚ ਪੀਚਰਾ ਵੀ ਨਿਕਲ ਜਾਂਦਾ।
ਕਿਸਾਨੀ ਦੀ ਤੁਸੀਂ ਗੱਲ ਕਰਦੇ ਹੋ ਕਿ ਕਿਸਾਨੀ ਦਾ ਮਾਮਲਾ, ਹੁਣ ਕਿਸਾਨੀ ਦੀ ਗੱਲ ਕਰਨੀ ਪੈਣੀ ਆ।
ਹਾਂ ਹਾਂ ਹਾਂ
ਜਿਨ੍ਹਾਂ ਨੇ ਕਿਸਾਨੀ ਦੇ ਬਿੱਲ ਲੈ ਕੇ ਆਂਦੇ ਸੀ ਨਰਿੰਦਰ ਮੋਦੀ ਉਹਨਾਂ ਨੇ, ਭਾਰਤੀ ਜਨਤਾ ਪਾਰਟੀ ਨੇ, ਉਹਨਾਂ ਦੇ ਲੀਡਰਾਂ ਦੇ ਨਾਲ ਗੱਲ ਹੁੰਦੀ ਹੈ, ਉਹ ਕਹਿੰਦੇ ਦੋ ਹਜ਼ਾਰ ਸਤਾਈ ਦੇ ਵਿੱਚ ਫਿਰ ਸਰਕਾਰ ਤਾਂ ਉਸੇ ਬੀਜੇਪੀ ਪਾਰਟੀ ਦੀ ਬਣਾਉਣ ਨੂੰ ਕਹਿ ਰਹੇ ਨੇ, ਕਿਉਂਕਿ ਅਕਾਲੀ ਦਲ ਵੀ ਜਿਹੜਾ ਦੋ ਫਾੜ ਹੋ ਚੁੱਕਿਆ, ਆਮ ਆਦਮੀ ਪਾਰਟੀ ਦੇ ਵੀ ਲੋਕ ਵਿਰੋਧ ਦੇ ਵਿੱਚ ਨੇ, ਨਵੇਂ ਅਕਾਲੀ ਦਲ ਦਾ ਵੀ ਤੁਸੀਂ ਕਹਿ ਰਹੇ ਹੋ ਕਿ ਅਸੀਂ ਭਵਿੱਖ ਕੁਝ ਐਡਾ ਖਾਸ ਨਹੀਂ, ਕਾਂਗਰਸ ਨੂੰ ਵੀ ਅਸੀਂ ਵਰਤ ਚੁੱਕੇ।
ਹਾਂ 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 ਵਿਰੋਧ ਨੇ, ਹਾਂ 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 ਹੂੰ ਹਾਂ ਵਰਤ ਚੁੱਕੇ ਹਾਂ।
ਹੁਣ ਬੀਜੇਪੀ ਜਿਨ੍ਹਾਂ ਨੇ ਕਿਸਾਨਾਂ ਦੇ ਵਿਰੋਧ ਦੇ ਵਿੱਚ ਇੱਕ ਸਮੇਂ ਬਿੱਲ ਲੈ ਕੇ ਆਂਦੇ ਸੀ, ਉਹ ਪੰਜਾਬ ਦੇ ਵਿੱਚ ਆਪਣੀ
ਹਾਂ ਉਹ ਕਹਿੰਦੇ ਵੀ ਅਸੀਂ ਤੁਹਾਡੇ ਹਿੱਤਾਂ ਦੀ ਰਾਖੀ ਕਰਾਂਗੇ।
ਹੂੰ
ਜਿਹੜੀ ਬੀਜੇਪੀ ਨੇ ਦਿੱਲੀ 'ਚ ਬਹਿ ਕੇ ਰਾਖੀ ਨਹੀਂ ਕੀਤੀ, ਯੂਪੀ ਦੇ ਕਿਸਾਨ ਦੀ ਰਾਖੀ ਕਰਤੀ, ਬਿਹਾਰ ਦੇ ਕਿਸਾਨ ਦੀ ਰਾਖੀ ਕਰਤੀ, ਮੱਧ ਪ੍ਰਦੇਸ਼ ਦੇ ਕਿਸਾਨ ਦੀ ਰਾਖੀ ਕਰਤੀ, ਆ ਹਿਮਾਚਲ ਆ ਤੁਹਾਡੇ ਕੋਲੇ ਉਹਦੀ ਰਾਖੀ ਕਰਤੀ? ਦੱਸ ਦਿਓ, ਕਿਤੇ ਵੀ ਰਾਖੀ ਨਹੀਂ। ਚਲੋ ਗੁਜਰਾਤ ਦੇ ਕਿਸਾਨ ਦੀ ਰਾਖੀ ਕਰਤੀ, ਮਹਾਰਾਸ਼ਟਰ ਦੇ ਕਿਸਾਨ ਦੀ ਰਾਖੀ ਕਰਤੀ, ਰਾਜਸਥਾਨ ਦੇ ਕਿਸਾਨ ਦੀ ਰਾਖੀ ਕਰਤੀ, ਆ ਆਪਣਾ ਨਾਲ ਹਰਿਆਣਾ ਰਾਖੀ ਕਰਤੀ? ਨਾ ਨਾ, ਇਹਨਾਂ ਨੇ ਰਾਖੀ ਨਹੀਂ ਕਰਨੀ, ਇਹਨਾਂ ਨੇ ਖਾ ਜਾਣਾ ਕੱਚਿਆਂ ਨੂੰ ਇਹਨਾਂ ਪਾਰਟੀਆਂ ਨੇ, ਕਿਉਂਕਿ ਅੰਤਰਰਾਸ਼ਟਰੀ ਪੱਧਰ ਤੇ ਜਿਹੜਾ ਕਾਰਪੋਰੇਟ ਸੈਕਟਰ ਹੈ ਉਹ ਸਾਰੀ ਜ਼ਮੀਨ ਨੂੰ ਆਪਣੇ ਅਧੀਨ ਕਰਨਾ ਚਾਹੁੰਦਾ ਹੈ।
ਅੰਤਰਰਾਸ਼ਟਰੀ ਸਾਜ਼ਿਸ਼ਾਂ ਮੰਨਦੇ ਹੋ ਬਾਪੂ ਜੀ, ਜੋ ਲੈਂਡ ਪੂਲਿੰਗ ਪਾਲਿਸੀ ਜਾਂ ਉਹ ਤਿੰਨ ਕਾਨੂੰਨ ਜਾਂ ਜੋ ਵੀ ਹੈਗਾ?
ਸਾਜ਼ਿਸ਼ਾਂ ਨੇ ਬਿਲਕੁਲ ਕਾਰਪੋਰੇਟ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ। ਹੁਣ ਇਹਨਾਂ ਨੂੰ ਪੈਸਾ ਕਿੱਥੋਂ ਮਿਲਦਾ? ਆਪਣੀਆਂ ਪਾਰਟੀਆਂ ਨੂੰ ਕਿੱਥੋਂ ਮਿਲਦਾ? ਐਲਨ ਮਸਕ ਵਰਗਿਆਂ ਤੋਂ। ਸਭ ਤੋਂ ਵੱਡੇ ਉਹ ਨੇ, ਉਹ ਸਾਰੀ ਦੁਨੀਆ ਦਾ ਧਨ ਉਹਨਾਂ ਕੋਲੇ। ਅਮਰੀਕਾ ਦਾ ਪ੍ਰਧਾਨ ਰਾਸ਼ਟਰਪਤੀ ਵੀ ਥਰਕਦਾ।
ਰਾਜਨੀਤਿਕ ਲੋਕਾਂ ਨੇ ਕਹਿਣਾ ਬਾਪੂ ਦੀ ਉਮਰ ਹੋ ਗਈ, ਬਾਪੂ ਹਿੱਲ ਗਿਆ, ਗੱਲਾਂ ਹੀ ਕਰੀ ਜਾਂਦਾ।
ਨਹੀਂ ਨਹੀਂ, ਗਿੱਲ ਬਾਪੂ ਹੱਲ ਗਿਆ। ਰਾਜਨੀਤੀ ਬੰਦਾ ਮੇਰੇ ਨਾਲ ਲਿਆਓ, ਪਤਾ ਲੱਗ ਜੂ ਮੈਂ ਕੋ ਕਿੰਨਾ ਕੁ ਪੜ੍ਹਿਆ। ਪੰਜਾਬ ਦਾ ਕੋਈ ਬੰਦਾ ਕੱਢ ਲਓ, ਅੱਠ ਜਮਾਤਾਂ ਪਾਸ ਨਹੀਂ। ਯੂਪੀ ਦਾ ਕੱਢ ਲਓ, ਬਿਹਾਰ ਦਾ ਕੱਢ ਲਓ, ਮੈਂ ਇੱਥੇ ਖੜ ਜਾਂਦਾ, ਕੋਈ ਰਾਜਨੀਤਿਕ ਬੰਦਾ ਲਿਆਓ, ਤੜੀ ਕੱਢ ਦੂੰ। ਕੋਈ ਲਿਆਓ, ਬਾਪੂ ਹੱਲ ਗਿਆ ਨਹੀਂ, ਮੈਂ ਹਿਲਾ ਦਿੰਦਾ, ਹੱਲਦਾ ਨਹੀਂ ਹਾਂ ਮੈਂ। ਲੋਕ ਇਹਨਾਂ ਕਰਕੇ ਤੰਗ ਨੇ, ਲੋਕਾਂ ਨੂੰ ਇਹ ਜਿਉਣ ਨਹੀਂ ਦਿੰਦੇ, ਨਾਗਰਿਕਾਂ ਨੂੰ ਇਹ ਜਿਉਣ ਨਹੀਂ ਦਿੰਦੇ, ਉਹਨਾਂ ਦੀ ਸੁੱਤੇ ਪਿਆਂ ਦੀ ਨੀਂਦ ਚੁਰਾ ਲੈਂਦੇ ਆ। ਇਹਨਾਂ ਨੇ ਕੋਈ ਰੁਜ਼ਗਾਰ ਪੈਦਾ ਨਹੀਂ ਕਰਨਾ, ਸੱਭਿਆਚਾਰ ਪੈਦਾ ਕਰਨਾ ਨਹੀਂ, ਆਰਥਿਕਤਾ ਤਕੜੀ ਨਹੀਂ ਕਰਨੀ। ਇਹ ਕਿਹੜੀਆਂ ਪਾਰਟੀਆਂ ਨੇ ਜੀ? ਪਤਾ ਤਾਂ ਲੱਗੇ ਨਾ ਮੇਰਾ ਜਵਾਬ ਦੇ ਦੇਣਾ। ਔਰ ਤੁਹਾਡੇ ਮੁਲਕ ਦੇ ਵਿੱਚ ਤੁਹਾਨੂੰ ਪਤਾ ਕਰੋੜਾਂ ਨੌਕਰੀਆਂ ਖਤਮ ਕਰਤੀਆਂ, ਇੱਕ ਕਰੋੜ ਬਿਆਸੀ ਲੱਖ ਨੌਕਰੀ ਸਾਰੇ ਹਿੰਦੁਸਤਾਨ 'ਚ ਖਤਮ ਹੋਈ ਹੈ, ਇੱਕ ਲੱਖ ਛਿਆਸੀ ਹਜ਼ਾਰ ਨੌਕਰੀ ਪੰਜਾਬ 'ਚ ਖਤਮ ਹੋਈ ਹੈ। ਜੇ ਸਾਰਿਆਂ ਦੇ ਤੁਹਾਨੂੰ ਅੰਕੜੇ ਸਟੇਟ ਵਾਈਜ਼ ਦੇਈਏ ਤਾਂ ਬੰਦਾ ਚਕਰਾ ਜਾਂਦਾ।
ਪਰ ਬਾਪੂ ਜੀ ਦੋ ਹਜ਼ਾਰ ਸਤਾਈ ਦੇ ਵਿੱਚ ਫਿਰ ਸੱਤਾ ਤਾਂ ਕਿਸੇ ਨਾ ਕਿਸੇ ਨੂੰ ਦੇਣੀ ਓ ਆ, ਫਿਰ ਸੱਤਾ ਫਿਰ ਦੇਣਗੇ ਕਿਹਨੂੰ?
ਨਹੀਂ, ਜ਼ਰੂਰ ਦੇਣ, ਸੱਤਾ ਜ਼ਰੂਰ ਆਊ।
ਤੁਸੀਂ ਸਾਰੀਆਂ ਪਾਰਟੀਆਂ ਦੇ ਉੱਪਰ ਸਵਾਲ ਜਿਹੜੇ ਨੇ ਖੜੇ ਕੀਤੇ ਨੇ।
ਵੇਖੋ ਵੇਖੋ ਗੱਲ ਸੁਣੋ ਬੇਟਾ, ਨਵੀਂ ਪਾਰਟੀ ਬਣ ਸਕਦੀ ਆ, ਚੇਤਨਾ ਦੇ ਨਾਲ ਨਵੇਂ ਵਰਗ ਸਾਹਮਣੇ ਆ ਸਕਦੇ ਆ। ਜ਼ਰੂਰੀ ਤਾਂ ਨਹੀਂ ਗਲਿਆ ਸੜਾ ਅੰਗ ਹੀ ਦੁਬਾਰੇ ਦੁਕਾਨ ਤੇ ਧਰ ਕੇ ਵੇਚਣਾ।
Amritpal Singh ਉਹਨਾਂ ਨੇ ਵੀ ਤਾਂ ਪਾਰਟੀ ਬਣਾਈ ਹੈ ਅਕਾਲੀ ਦਲ ਵਾਰਿਸ ਪੰਜਾਬ ਦੇ।
ਬਣਾ ਲੈਣ, ਕੋਈ ਮਾੜਾ ਨਹੀਂ, ਵਾਰਸ ਬਣ ਜਾਣ, ਕਿਸੇ ਨੂੰ ਕੀ ਇਤਰਾਜ਼ ਹੈ? ਹਰ ਬੰਦਾ ਜਿਹੜਾ ਪੰਜਾਬ 'ਚ ਜੰਮੇ ਉਹ ਪੰਜਾਬ ਦਾ ਵਾਰਸ ਹੈ। ਇਕੱਲਾ ਉਹ ਵਿਚਾਰਾ ਇਕੱਲਾ ਵਾਰਸ ਕਿਵੇਂ ਹੋ ਜੂ? ਜਿਹੜਾ ਪੰਜਾਬ ਜੰਮੇ ਉਹ ਵਾਰਸ ਪੰਜਾਬ ਦਾ, ਜਿਹੜਾ ਹਿੰਦੁਸਤਾਨ ਜੰਮੇ ਉਹ ਹਿੰਦੁਸਤਾਨ ਦਾ ਵਾਰਸ ਹੈ। ਇਹ ਕੋਈ ਗੁਨਾਹ ਹੈ? ਇਹ ਕੋਈ ਗੈਰ ਕਾਨੂੰਨੀ ਹੈ? ਇਹ ਗੈਰ ਸੰਵਿਧਾਨਕ ਹੈ? ਜਿਹੜਾ ਬੰਦਾ ਜਿੱਥੇ ਜੰਮਿਆ ਉਹਨੂੰ ਅਧਿਕਾਰ ਹੈ ਵੀ ਮੈਂ ਇਹਦਾ ਵਾਰਸ ਹਾਂ। ਭਾਈ ਸਾਹਿਬ, ਅਸੀਂ ਸਾਰੇ ਵਾਰਸ ਹਾਂ, ਕੀ ਇਤਰਾਜ਼ ਹੈ?
Amritpal Singh ਦੇ ਸਮਰਥਕ ਕਹਿੰਦੇ ਨੇ ਕਿ ਲੱਖ ਡੇਢ ਲੱਖ ਵੋਟ ਤੇ Amritpal Singh ਮੈਂਬਰ ਪਾਰਲੀਮੈਂਟ ਬਣੇ ਨੇ, ਜੇਲ੍ਹ ਦੇ ਵਿੱਚ ਬੈਠੇ ਬਣੇ ਨੇ, ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਮੁੱਖ ਮੰਤਰੀ ਬਣਾਉਣੇ ਆ।
ਜਿਤਾਇਆ, ਬੈਠੇ ਨੂੰ ਜਿਤਾਇਆ, ਬਣਾ ਸਕਦੇ ਆ ਆਪਾਂ ਲੋਕਤੰਤਰ ਦੇ ਵਿੱਚ।
ਵਿਜ਼ਨ ਹੈ ਉਸ ਪਾਰਟੀ ਦੇ ਕੋਲ ਅਕਾਲੀ ਦਲ ਵਾਰਿਸ?
ਨਹੀਂ, ਵਿਜ਼ਨ ਬਣਾਉਣਾ ਪਊ। ਜੇ ਵਿਜ਼ਨ ਬਣਾ ਲਿਆ ਤੇ ਬੱਲੇ ਬੱਲੇ ਹੋ ਜੂ। ਜੇ ਲੋਕਾਂ ਨੇ ਉਹਨੂੰ ਵੋਟਾਂ ਪਾਤੀਆਂ, ਕੈਦ ਦੇ ਵਿੱਚ ਬੈਠੇ ਨੂੰ ਵੋਟਾਂ ਪਾਤੀਆਂ, ਉਹ ਉਹਨਾਂ ਦੀ ਪਾਰਟੀ ਬਣ ਜੇ, ਲੋਕਾਂ ਦੇ ਸਾਹਮਣੇ ਆਪਣਾ ਵਿਜ਼ਨ ਲੈ ਕੇ ਆ ਜਾਣਾ, ਵਿਜ਼ਨ ਏਜੰਡਾ ਵੀ ਕਿਸਾਨੀ ਦਾ ਕੀ ਕਰਨਾ ਹੈ, ਇੰਨਾ ਹੀ ਏਜੰਡਾ ਪਹਿਲੇ ਨੰਬਰ ਤੇ ਧਰ ਲੈਣਾ, ਮਜ਼ਦੂਰ ਦਾ ਕੀ ਕਰਨਾ ਹੈ, ਵਪਾਰ ਦਾ ਕੀ ਕਰਨਾ ਹੈ, ਸੱਭਿਆਚਾਰ ਦਾ ਕੀ ਕਰਨਾ ਹੈ, ਭਾਈਚਾਰੇ ਦਾ ਕੀ ਕਰਨਾ ਹੈ, ਪਾਕਿਸਤਾਨ ਨਾਲ ਚੀਨ ਨਾਲ ਸਾਡੇ ਸੰਬੰਧ ਕਿਹੋ ਜਿਹੇ ਹੋਣੇ ਚਾਹੀਦੇ ਆ, ਯੂਰਪ ਨਾਲ ਸੰਬੰਧ ਕਿਹੋ ਜਿਹੇ ਹੋਣੇ ਚਾਹੀਦੇ ਆ, ਟਰੰਪ ਦੀਆਂ ਧਮਕੀਆਂ ਦਾ ਕੀ ਕਰਨਾ ਹੈ। ਟਰੰਪ ਮਾਰਦਾ ਨਾ ਰੋਜ਼ ਮਿੱਟੀ ਕੱਢਣ ਦਾ ਪੈਰਾਂ ਥੱਲੇ, ਠੀਕ ਹੈ। ਇਹ ਸਾਰਾ ਵਿਜ਼ਨ ਲੈ ਕੇ, ਦ੍ਰਿਸ਼ਟੀਕੋਣ ਲੈ ਕੇ ਆਉਣਗੇ, ਨੀਤੀ ਲੈ ਕੇ ਆਉਣਗੇ, ਤੇ ਉਹਨਾਂ ਦੇ ਜਿੱਤਣ ਨਾਲ ਕਿਸੇ ਨੂੰ ਕੀ ਇਤਰਾਜ਼ ਆ? ਘੱਟੋ ਘੱਟ ਮੈਨੂੰ ਇਤਰਾਜ਼ ਨਹੀਂ ਹੋਊ। ਮੈਂ ਤਾਂ ਕੋਈ ਵਿਜ਼ਨ ਰੱਖੋ ਮਾਂ ਦੇ ਪੁੱਤੋ, ਜੇ ਵਿਜ਼ਨ ਲੈ ਕੇ ਆਉਂਦਾ ਧੰਨ ਭਾਗ, ਜੇ ਨਾ ਲੈ ਕੇ ਆਏ ਤੇ ਲੋਕ ਪੰਜ ਮਿੰਟਾਂ ਬਾਅਦ ਪੂੰਝ ਦਿੰਦੇ ਆ। ਆਹੀ ਆਮ ਆਦਮੀ ਪਾਰਟੀ ਨੂੰ ਦਿੱਲੀ 'ਚ ਪੂੰਝਦਾ ਕਿ ਨਹੀਂ? ਤੁਹਾਡੇ ਸਾਹਮਣੇ ਆ ਕਿੰਨਾ ਵੱਡੀ ਪਾਰਟੀ ਸੀ ਤੇ ਜ਼ਮਾਨਤਾਂ ਜ਼ਬਤ ਕਰਾਤੀਆਂ। ਕਿੱਥੇ ਸਤਾਰਾਂ ਚੋਂ ਛਿਆਹਠ ਹੈਂ, ਕਿਤੇ ਜ਼ਮਾਨਤਾਂ ਜ਼ਬਤ। ਲੋਕ ਲੋਕਤੰਤਰ 'ਚ ਵੋਟ ਹੈ, ਨਾਗਰਿਕ ਵੱਡਾ ਹੁੰਦਾ ਹੈ, ਨਾਗਰਿਕ ਦਾ ਮਤ ਵੱਡਾ ਹੁੰਦਾ ਹੈ। ਤੇ ਨਾਗਰਿਕ ਦੀ ਚੇਤਨਾ ਜਿੰਨੀ ਵੱਡੀ ਹੋਊਗੀ, ਆਰਥਿਕ ਤੌਰ ਤੇ ਚੇਤਨਾ, ਸੱਭਿਆਚਾਰਕ ਤੌਰ ਤੇ ਚੇਤਨਾ, ਭਾਈਚਾਰਕ ਤੌਰ ਤੇ ਚੇਤਨਾ, ਨੈਤਿਕ ਚੇਤਨਾ, ਠੀਕ ਹੈ ਨਾ, ਉਨਾ ਹੀ ਲੋਕ ਰਾਜ ਕਾਇਮ ਰਹਿੰਦਾ ਹੈ।
ਐਨ ਆਖਰੀ ਸਵਾਲ ਆ ਬਾਪੂ ਜੀ, ਇੰਨਾ ਅਸੀਂ ਐਕਸਪੈਂਡ ਹੋ ਚੁੱਕੇ ਹਾਂ ਆਪਣੇ ਆਪ ਦੇ ਵਿੱਚ ਕਿ ਅਸੀਂ ਧਾਰਮਿਕ ਤੌਰ ਤੇ ਚੇਤਨ ਹੋ ਸਕੀਏ, ਅਸੀਂ ਰਾਜਨੀਤਿਕ ਤੌਰ ਤੇ ਚੇਤਨ ਹੋ ਚੁੱਕੇ, ਅਸੀਂ ਕਿਸਾਨੀ ਦੇ ਮਾਮਲੇ ਦੇ ਵਿੱਚ ਅਸੀਂ ਓਨੇ ਸੁਹਿਰਦ ਹੋ ਚੁੱਕੇ, ਕਿਸਾਨੀ ਹਿੱਤਾਂ ਦੀ ਰਾਖੀ ਕਰ ਸਕੀਏ, ਅਸੀਂ ਅਸੀਂ ਮਜ਼ਦੂਰ ਦੇ ਹਿੱਤਾਂ ਦੀ ਰਾਖੀ ਕਰ ਸਕੀਏ।
ਜੀ
ਸਾਡੇ ਲੋਕਾਂ ਦਾ ਮਾਨਸਿਕ ਪੱਧਰ ਉਸ ਲੈਵਲ ਦਾ ਹੋ ਚੁੱਕਿਆ ਹਾਲੇ ਤੱਕ?
ਨਹੀਂ, ਉਸ ਪਾਸੇ ਵੱਧ ਰਹੇ ਹਾਂ, ਵੱਧ ਰਹੇ ਹਾਂ, ਪੱਕੀ ਗੱਲ ਹੈ। ਪਹਿਲਾਂ ਨਹੀਂ ਸੀ ਵਿਚਾਰਿਆਂ ਨੂੰ ਪਤਾ ਵੀ ਸਾਡੇ ਨਾਲ ਕੀ ਹੋ ਰਿਹਾ, ਹੁਣ ਵੱਧ ਰਹੇ ਹਾਂ। ਇੱਕ ਇਹਦੀ ਮੈਂ ਤੁਹਾਨੂੰ ਨਿੱਕੀ ਜਿਹੀ ਗੱਲ ਦੱਸਦਾ ਵੀ ਇੱਕ ਨਾਓਮੀ ਕਲਾਈਨ ਹੈ ਲਿਖਾਰੀ, ਉਹਨੇ ਸਦਮੇ ਦਾ ਮਤ ਕਿਤਾਬ ਲਿਖੀ ਆ।
ਹੂੰ
ਉਹ ਬੜੀ ਕਮਾਲ ਦੀ ਲਿਖਾਰੀ ਹੈ ਤੇ ਬੜਾ ਉਹਦਾ ਵਿਸ਼ਲੇਸ਼ਣ ਹੈ ਸਮਾਜ ਦਾ। ਉਹ ਦੱਸਦੀ ਆ ਵੀ ਲੋਕਾਂ ਦੀ ਚੇਤਨਾ ਤਾਂ ਲਗਾਤਾਰ ਵੱਧਦੀ ਆ, ਪਰ ਉਹ ਚੇਤਨਾ ਨੂੰ ਖੁੰਢਾ ਕਰਨ ਦੇ ਲਈ ਸਰਮਾਏਦਾਰੀ ਨਿਜ਼ਾਮ ਇਹੋ ਜਿਹੇ ਤੌਰ ਤਰੀਕੇ ਬਣਾਉਂਦਾ, ਬਣਾਉਟੀ ਲੜਾਈ, ਬਣਾਉਟੀ ਦੰਗੇ, ਬਣਾਉਟੀ ਮਤਲਬ ਭੇਦਭਾਵ, ਫਿਰਕਾ ਪ੍ਰਸਤੀ, ਹੜ੍ਹ, ਕਾਲ ਇਹੋ ਜਿਹੇ ਪਾ ਕੇ ਨਾ ਤੇ ਲੋਕਾਂ ਦਾ ਧਿਆਨ ਉਧਰ ਕਰ ਦਿੰਦੇ ਆ ਤੇ ਆਪ ਮੁਲਕ ਨੂੰ ਲੁੱਟ ਕੇ ਖਾ ਜਾਂਦੇ ਆ। ਲੋਕਾਂ ਦਾ ਧਿਆਨ ਕਿਸੇ ਨਾ ਕਿਸੇ ਪਾਸੇ ਜਿਹੜੀਆਂ ਸਾਡੀਆਂ ਇਹ ਅਖੌਤੀ ਪਾਰਟੀਆਂ, ਸਰਕਾਰਾਂ ਨੇ ਜਿਹੜੀਆਂ ਕਾਇਮ ਦਾਇਮ ਉਧਰ ਕਰਨਗੀਆਂ, ਦੁਬਾਰੇ ਵੀ ਆਉਣਗੀਆਂ ਤੇ ਟਿਚਰਾਂ ਵੀ ਕਰਨਗੀਆਂ ਤੇ ਕਹਿਣਗੇ ਵੇਖ ਲਓ, ਨਾਲੇ ਥੋੜਾ ਡੱਕਾ ਨਹੀਂ ਕੀਤਾ, ਦੁਬਾਰੇ ਆ ਗਏ ਭਾਈ, ਅਸੀਂ ਥੋੜਾ ਬਹੁਤ ਕੰਮ ਕੀਤਾ, ਜਿਹੜੇ ਬਚ ਗਏ ਐਤਕੀ ਠੀਕ ਕਰ ਦਿਆਂਗੇ। ਠੀਕ ਹੈ, ਵਾਅਦੇ ਹੁੰਦੇ ਆ, ਵਾਅਦੇ ਤੇ ਲਾਰੇ ਜਿਹੜੇ ਦੇਸ਼ ਵਿੱਚ ਹੋਣ, ਵਾਅਦੇ ਤੇ ਲਾਰੇ ਭਾਰੇ, ਉਸ ਦੇਸ਼ ਦਾ ਰੱਬ ਹੀ ਰਾਖਾ ਹੈ।
ਵੱਡੇ ਵੱਡੇ ਵਾਅਦੇ ਹੁੰਦੇ ਹੀ ਨੇ।